ਹਾਏ ਹਾਏ ਨੀ, ਆ ਕੀ ਕੀਤਾਗਾ?
ਦੀਦੀ, ਚਾਹ ਨਿਕਲ ਗਈ।
ਚਾਹ ਨਿਕਲ ਗਈ ਤਾਂ ਮੈਨੂੰ ਵੀ ਦਿਖ ਰਹੀ ਆ। ਆ ਤੈਨੂੰ ਲੱਖਣ ਲੁੱਕਣ ਹੈ ਨਹੀਂਗਾ ਵੀ ਗੈਸ ਤੇ ਚਾਹ ਪਾਣੀ ਕਿਵੇਂ ਬਣਦਾਗਾ?
ਪਤਾ ਤਾਂ ਹੈਗਾ ਦੀਦੀ, ਪਰ ਪਤਾ ਹੀ ਨਹੀਂ ਲੱਗਿਆ ਹੈਗਾ ਮੈਂ ਘੱਟ ਕਰ ਦੇ।
ਨੀ ਕਦੇ ਗੈਸ ਤੇ ਚਾਹ ਬਣਾਈ ਹੋ ਫੇਰ ਹੀ ਪਤਾ ਲੱਗੂ। ਉੱਥੇ ਤਾਂ ਚੁੱਲ੍ਹੇ ਨਾਲ ਧੁੱਖੜਦੀ ਰਹੀ ਹੈਗੀ ਤੂੰ ਸਾਰਾ ਦਿਨ, ਕਦੇ ਉਧਰਲੇ ਬਾਗੀ ਕਿਸੇ ਦੇ ਕੰਮ ਤੇ, ਕਦੇ ਕਿਸੇ ਦੇ ਬਾਗੀ ਕੰਮ ਤੇ। ਆਹੀ ਕੁਛ ਸਿਖਾਇਆ ਤੈਨੂੰ, ਹੋਰ ਕੁਛ ਨਹੀਂ ਸਿਖਾਇਆ ਤੇਰੀ ਮਾਂ ਨੇ? ਜਮਾ ਛੁੱਡਣ ਵਾਲੇ ਕੰਮ ਨੇ।
ਦੀਦੀ, ਮਾਂ ਨੂੰ ਵਿੱਚ ਘੜੀਸਣ ਦੀ ਕੀ ਲੋੜ ਆ? ਚਾਹ ਨਿਕਲੀ ਆ, ਮੈਂ ਸਾਫ਼ ਕਰ ਦੂੰਗੀ, ਕੋਈ ਗੱਲ ਨਹੀਂ।
ਬਹਿ ਜਾ, ਜਿਹੇ ਜਿਹੇ ਘਰ ਦੀ ਹੈਗੀ ਉਹ ਜਿਹੇ ਤਾਂ ਮਾਂ ਨੂੰ ਕਹਿਣ ਦਾ ਫਰਜ਼ ਬਣਦਾ ਹੀ ਆ ਤੇਰਾ।
ਕੋਈ ਨਾ, ਮੈਂ ਸਾਫ਼ ਕਰ ਦਿੰਦੀ ਆ।
ਭੁੱਖੇ ਨੰਗਿਆਂ ਦੀ। ਹਲੇ ਕਹਿੰਦੀ ਮੈਂ ਸਾਫ਼ ਕਰ ਦਨੀ। ਹੋਰ ਸਾਫ਼ ਕੀ ਤੇਰਾ ਪਿਓ ਕਰੂ ਆ ਕੇ? ਤੂੰ ਹੀ ਕਰੇਂਗੀ ਸਾਫ਼?
ਚਲੋ ਦੀਦੀ, ਤੁਸੀਂ ਆਏ ਤਾਂ ਹੈਗੇ ਹੋ, ਚਾਹ ਲੈ ਹੀ ਜਾਇਓ ਤੁਹਾਡੀ।
ਚਾਹ ਫੜਾ ਦੀ ਅੰਦਰ, ਮੈਥੋਂ ਨਹੀਂ ਲੈ ਕੇ ਜਾਈ ਜਾਂਦੀ। ਤੂੰ ਆਈ ਕਾਹਦੇ ਵਾਸਤੇ? ਚਾਹ ਪਾਣੀ ਵਾਸਤੇ, ਹੋਰ ਕਾਹਦੇ ਵਾਸਤੇ ਆ ਤੂੰ? ਤੂੰ ਮੈਂ ਕਿ ਮਹਾਰਾਣੀ ਆ, ਇੱਥੇ ਬੈਠੇਂਗੀ ਆ ਕੇ?
ਨਾ ਦੀਦੀ, ਮੈਂ ਕੰਮ ਕਰਨ ਵਾਸਤੇ ਹੀ ਆ, ਹੋਰ ਤੁਹਾਨੂੰ।
ਬਈ ਮੇਰੀ ਗੱਲ ਸੁਣ ਲੈ, ਤੇਰਾ ਬੰਦਾ ਸੀਰੀ ਪਾਲੀ ਆ। ਆ ਸੀਰੀ ਪਾਲੀ ਦੇ ਘਰਾਂ ਵਾਲੀ ਕੰਮ ਹੀ ਕਰਦੀਆਂ ਹੁੰਦੀਆਂ ਨੇ, ਆ ਮਹਾਰਾਣੀਆਂ ਨਹੀਂ ਬਣਦੀਆਂ ਹੁੰਦੀਆਂ।
ਮੈਂ ਮੰਨਦੀ ਆ ਵੀ ਮੇਰਾ ਘਰ ਵਾਲਾ ਸੀਰੀ ਪਾਲੀ ਆ, ਪਰ ਘਰ 'ਚ ਤਾਂ ਉਹਦਾ ਉਨਾ ਹੀ ਹਿੱਸਾ ਹੈ ਨਾ ਜਿੰਨਾ ਤੁਹਾਡਾ ਹੱਕ ਆ।
ਨਹੀਂ, ਮੇਰੇ ਘਰ ਵਾਲਾ ਦਰਜੀ ਆ, ਦਰਜੀ, ਪਤਾ ਕਿੰਨਾ ਨਾਂ ਚੱਲਦਾ ਹੈਗਾ ਹੈ?
ਚੱਲਦਾ ਹੋਊਗਾ ਦੀਦੀ, ਪਰ ਮੈਂ ਨਹੀਂ ਕਦੇ ਵੀ ਵੀਰੇ ਦਾ ਨਾਂ ਸੁਣਿਆ।
ਨਹੀਂ, ਵੀਰੇ ਦਾ ਨਾਂ ਸੁਣੇਗੀ ਜੇ ਖੁਰਲੀਆਂ ਚੋਂ ਵੇਲ ਮਿਲੂਗੀ ਫੇਰ ਹੀ ਵੀਰੇ ਦਾ ਨਾਂ ਸੁਣੇਗੀ। ਆ ਤੁਹਾਡੇ ਵਰਗੇ ਨੂੰ ਕੀ ਲੱਖਣ ਆ ਕੋਈ? ਪੜਿਆ ਲਿਖਿਆ ਮੇਰੇ ਘਰ ਵਾਲਾ, ਸਮਝ ਗਈ? ਆ ਤੇਰੇ ਘਰ ਵਾਲੇ ਵਾਂਗੂ ਨਹੀਂ ਵੀ ਜੱਟਾਂ ਦੀਆਂ ਖੁਰਲੀਆਂ 'ਚ ਹੱਥ ਮਾਰੂਗਾ।
ਚੰਗਾ ਦੀਦੀ, ਆਹ ਉੱਚ ਨੀਚ ਜਦੋਂ ਆਪਦੇ ਘਰ ਦੇ ਦਿਖਾਉਣ ਲੱਗ ਜਾਣ, ਫਿਰ ਉਹ ਘਰ ਨਹੀਂ ਚੱਲਦੇ ਹੁੰਦੇ। ਹੈਗੇ ਤਾਂ ਤੁਹਾਡਾ ਹੀ ਦਿਓਰ ਆ ਨਾ।
ਨਹੀਂ, ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਆਪਦੇ ਭਾਈ ਨੂੰ ਲੈ ਕੇ ਜਾਂਦੀ ਸੀ ਤੇਰਾ ਰਿਸ਼ਤਾ। ਆਹਾ ਗੱਲ ਕਰ, ਮੰਮੀ ਨਹੀਂ ਸੀ ਮੰਨੀ, ਉਹ ਕਹਿੰਦੀ ਲਿਆਉਣੀ ਇਹ ਆ, ਮੈਂ ਉਰੇ ਹੈਗੀ, ਕਹਿੰਦੀ ਮੈਂ ਕੁਛ ਖਾ ਕੇ ਮਰ ਜੂੰਗੀ, ਤਾਂ ਕਰਕੇ ਤੇਰਾ ਰਿਸ਼ਤਾ ਉਰੇ ਕਰਾਤਾ। ਜੇ ਕਿਤੇ ਤੂੰ ਮੇਰੇ ਭਾਈ ਦੇ ਹੁੰਦੀ ਨਾ, ਤੇਰੇ ਜਵੜੇ ਉੱਥੀ ਪਾੜ ਕੇ ਆਇਆ ਕਰਦੀ ਮੈਂ, ਸਮਝ ਗਈ?
ਫਿਰ ਤਾਂ ਸ਼ੁਕਰ ਆ।
ਅੱਜ ਪਤਾ ਮੇਰਾ ਭਾਈ ਫੌਜੀ ਆ, ਫੌਜੀ।
ਕੋਈ ਨਾ, ਹੋਣਾ ਦੀਦੀ ਫੌਜੀ, ਪਰ ਅਸੀਂ ਜਿਹੇ ਜਿਹੇ ਵੀ ਹੈਗੇ ਆ, ਆਪਦੇ ਘਰੇ ਖੁਸ਼ ਆ।
ਨਾਲੇ ਮੇਰੀ ਗੱਲ ਸੁਣ ਲੈ, ਜਿਹੜੇ ਕਲੋਨੀ ਵਾਲੇ ਨੇ ਮਾਸੀ ਕੇ ਨਾ, ਜੇ ਉਹਨਾਂ ਨਾਲ ਬੋਲਦੀ ਜਾਂ ਗੱਲ ਕਰਦੀ ਮੈਨੂੰ ਇੱਥੇ ਆ ਗਈ ਨਾ, ਗੁੱਤਨੀ ਨੂੰ ਪਟਾ ਦੇ ਲੂੰਗੀ ਤੇਰੇ।
ਤੁਸੀਂ ਵੀ ਤਾਂ ਬੋਲਦੇ ਹੀ ਹੋ।
ਮੈਂ ਉਹਨਾਂ ਨਾਲ ਬੋਲਦੀ ਨਹੀਂ, ਮੇਰੀ ਲੜਾਈ ਬਹੁਤ ਟਾਈਮ ਤੋਂ ਹੋਈ ਹੋਈ ਆ, ਸਮਝ ਗਈ? ਜਦੋਂ ਨਾ ਇਹ ਮੱਥਾ ਟੇਕਣ ਗਏ ਸੀ ਨਾ, ਤਾਂ ਉਹੀ ਮੈਂ ਤੇਰਾ ਘੁੰਡ ਕੱਢਦੀ ਸੀ, ਉਹ ਮਾਸੀ ਹੋਰੀ ਖੜੇ ਸੀ ਸਾਹਮਣੇ।
ਕੋਈ ਨਾ ਦੀਦੀ, ਨਹੀਂ ਬੋਲੂੰਗੀ।
ਹਾਂ, ਜੇ ਕਿਤੇ ਮੈਂ ਬੋਲਦੀ ਦੇਖ ਲਈ ਨਾ, ਦੇਖੀ ਤੇਰਾ ਕੀ ਹਾਲ ਕਰੂੰ ਫਿਰ ਮੈਂ।
ਚੱਲ ਤੁਸੀਂ
ਚਾਹ ਬਣਾ ਦੇ ਨਾਲੇ।
ਲਿਆਉਣੀ।
ਲੈ, ਘਰ ਵਾਲੇ ਤੇ ਸੱਸਾਂ ਤਾਂ ਰੋਹ ਮਾਰਦੀਆਂ ਮੈਂ ਦੇਖੀਆਂ ਸੀ, ਇੱਥੇ ਤਾਂ ਜਠਾਣੀ ਹੋਈ ਨਹੀਂ ਮੇਰੇ ਪੈਰ ਲੱਗਣ ਦਿੰਦੀ।
ਠੀਕ ਹੈ ਸਾਰੇ?
ਹਾਂ ਹਾਂ ਬੀਬੀ, ਠੀਕ ਨੇ ਸਾਰੇ, ਤੂੰ ਦੱਸ।
ਵਧੀਆ ਠੀਕ ਹੈ। ਤੇਰੀ ਜਠਾਣੀ ਕਿਵੇਂ ਰਹਿੰਦੀ ਹੈ?
ਠੀਕ ਰਹਿੰਦੀ ਆ।
ਚੱਲ ਪੁੱਤ, ਠੀਕ ਹੈ ਚਾਹੀਦਾ। ਉਹੀ ਗੱਲ ਆ, ਤੇਰੀ ਭੈਣ ਕੋਲ ਤਾਂ ਫੇਰ ਕੁੜੀ ਹੋ ਗਈ।
ਲੈ।
ਹੋਰ ਚੰਦਰੀ ਕੋਲੇ ਕੁੜੀ ਕਾਹਦੀ ਹੋਈ, ਤੇਰਾ ਜੀਜਾ ਜੇਲ੍ਹ 'ਚ ਜਾ ਵੜਿਆ।
ਹਾਏ ਮੈਂ ਮਰ ਜਾ, ਫਿਰ ਹੁਣ ਮਾਂ?
ਹੋਰ ਉਹਨੂੰ ਸਜ਼ਾ ਹੋ ਗਈ, ਭੁੱਕੀ ਭੱਕੀ ਦੇ ਕੇਸ 'ਚ ਚੱਕ ਲਿਆ ਕਹਿੰਦੇ।
ਬਾਹਲਾ ਮਾੜਾ ਕੰਮ ਹੋਇਆ। ਇੱਕ ਤਾਂ ਰੱਬ ਨੇ ਕੁੜੀ ਦੇਤੀ, ਰਹਿੰਦਾ ਖੁੰਦਾ ਪ੍ਰਾਹੁਣਾ ਵੀ ਫਸ ਗਿਆ।
ਹੋਰ ਪੁੱਛਣਾ ਕਿਤੇ ਜੀ ਨਹੀਂ ਲੱਗਦਾ ਸਾਡਾ ਤਾਂ। ਅੱਗੇ ਉਹੀ ਗੱਲ ਕਿ ਤੁਸੀਂ ਥੋੜੀਆਂ ਸੀ ਮੇਰੇ ਹੈਂ।
ਫਿਰ ਭੈਣ ਨੂੰ ਪਤਾ ਲੱਗ ਗਿਆ ਵੀ ਉਹਦਾ ਪ੍ਰਾਹੁਣਾ ਫੜਿਆ ਗਿਆ?
ਹਜੇ ਤਾਂ ਪੁੱਤ ਉਹਨੂੰ ਦੱਸਿਆ ਨਹੀਂ, ਹੌਲ ਪੈ ਜਾਊਗਾ।
ਚੱਲ ਕੋਈ ਨਾ, ਦੱਸਿਓ ਵੀ ਨਾ ਹਜੇ।
ਹੋਰ ਫਿਰ ਤੈਨੂੰ ਪਤਾ ਹੀ ਹੈ, ਰੁਲ ਜੂਗਾ ਜਾਪਾ, ਕੰਮੋਂ ਵੀ ਰਹਿ ਜੂਗੀ।
ਹੁਣ ਤਾਂ ਜਾਪਾ ਹੀ ਔਖਾ ਹੋ ਗਿਆ।
ਇੱਕ ਨਪੁੱਤੀ ਦੀ ਸੱਸ ਵਾਲੀ ਤੇਜ਼ ਹੈ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਬਹਿ ਜਾ ਪੁੱਤ।
ਕਿਵੇਂ, ਠੀਕ ਆ?
ਦੀਦੀ, ਚਾਹ ਲਿਆਵਾਂ?
ਬੈਠੇ ਨਾ, ਚਾਹ ਤਾਂ ਪੀਣੀ ਨਹੀਂ।
ਹੋਰ ਵਧੀਆ ਠੀਕ ਠਾਕ?
ਆਹਾ, ਕਿਹਦੀ ਸੱਸ ਤੇਜ਼ ਹੋ ਗਈ?
ਕੋਈ ਨਹੀਂ, ਉਹ ਤਾਂ ਆਪਦੇ ਘਰ ਦੀਆਂ ਗੱਲਾਂ ਕਰੀ ਜਾਂਦੇ ਸੀਗੇ। ਉਹ ਦੂਜੀ ਗੁੱਡੀ ਦੀ ਥੋੜੀ ਸੱਸ ਤੇਜ਼ ਹੈਗੀ।
ਨਾ ਨਾ, ਉਹਦੀ ਸੱਸ ਕਿੱਥੇ ਤੇਜ਼ ਆ? ਮੈਨੂੰ ਲੱਗਿਆ ਕਿਤੇ ਮੇਰੀ ਮੰਮੀ ਦੀਆਂ ਗੱਲਾਂ ਕਰਦੀ ਹੋਗੀਆਂ।
ਨਾ ਨਾ, ਕੁੜੀ ਹੋਈ ਆ ਉਹਦੇ ਕੋਲੇ ਰਾਤ।
ਮਾਂ ਕਿਤੇ ਸੁਡਲ ਜਨਾਨੀ ਗੱਲਾਂ ਕਰਦੀ ਹੈਗੀ ਮਾਂ ਦੀਆਂ।
ਲੈ ਧੀਏ, ਤੂੰ ਤਾਂ ਊਂ ਗੁੱਸਾ ਕਰੀ ਜਾਨੀ ਐ, ਇਹਨੇ ਕੀ ਦੱਸਣਾ ਹੈਗਾ, ਇਹ ਤਾਂ ਕਹਿੰਦੀ ਸਾਰਾ ਕੁਝ ਠੀਕ ਹੈ।
ਨਾ ਮਾਸੀ, ਮਾੜਾ ਮੋਟਾ ਨੂੰ ਕੁਛ ਸਿਖਾ ਕੇ ਨਹੀਂ ਭੇਜਿਆ ਤੁਸੀਂ?
ਕੀ ਹੋ ਗਿਆ ਪੁੱਤ?
ਸਾਰਾ ਤਾਂ ਗੈਸ ਲਵੇਟਤਾ ਚਾਹ ਨਾਲੇ ਨੇ ਹੈ। ਜਿਹੜਾ ਕੰਮ ਕਹੇ ਨੇ ਪੁੱਠੇ ਹੀ ਕਰਦੇ, ਸਿੱਧਾ ਤੈਨੂੰ ਕੋਈ ਆਉਂਦਾ ਹੀ ਨਹੀਂ।
ਚੱਲ ਕੋਈ ਨਾ ਪੁੱਤ, ਤੂੰ ਵੱਡੀ ਐ, ਇਹ ਨਿਆਣੀ ਐ। ਮੈਂ ਨਾ ਇੰਨੇ ਕੰਮ ਧੰਦੇ ਜੇ ਲਾਈਆਂ ਨੀ, ਆਪੇ ਫਿਰਦੀ ਰਹਿੰਦੀ ਐ ਕਰਦੀ। ਚੱਲ ਮੈਂ ਥਾਂ ਪੜ ਲਾਣੀ ਐ, ਚੰਦਰੀਆਂ ਤੋਂ ਪੜਿਆ ਵੀ ਨਹੀਂ ਗਿਆ, ਉਹੀ ਪੰਜ ਪੰਜ ਕਰਕੇ ਹਟ ਗਈਆਂ, ਘਰ ਦੀਆਂ ਗਰੀਬੀਆਂ ਨੇ ਮਾਰ।
ਪੜ੍ਹਨਗੀਆਂ ਕੀ, ਜੇ ਲੋਕਾਂ ਦੇ ਘਰਾਂ 'ਚ ਟਾਈਮ ਮਿਲਦਾ ਫੇਰ ਹੀ ਪੜ੍ਹਦੀਆਂ। ਅੱਜੂਆਂ ਦੇਖ ਲੈ ਮਾਸੀ, ਸੱਲ ਸੱਲ ਕਰਦੀਆਂ ਫਿਰਦੀਆਂ ਨੇ ਇਹਦੇ ਸਿਰ 'ਚ। ਲੱਖਣ ਤਾਂ ਹੈ ਨਹੀਂ ਕਾਸੇ ਦਾ, ਪਤਾ ਨਹੀਂ ਕੀ ਸਿਖਾ ਕੇ ਤੋਰਿਆ ਤੈਂ ਵੀ ਇਹਨੂੰ।
ਚੱਲ ਕੋਈ ਨਾ ਪੁੱਤ, ਜੇ ਜੂਆਂ ਫਿਰਦੀਆਂ, ਤੇਰੀ ਛੋਟੀ ਭੈਣ ਐ, ਤੂੰ ਦੇਖ ਲਿਆ ਕਰ। ਇੱਕ ਤਾਂ ਚੰਦਰੀ ਗਰੀਬੀ ਐ ਨਹੀਂ ਸੀ, ਨਾਲੇ ਕਿਹਦੇ ਕਿਹਦੇ ਸਿਰ ਫਰੋਲਦੀ, ਚੰਦਰੀਆਂ ਸੱਤ ਸੀਗੀਆਂ ਮੇਰੇ ਤਾਂ।
ਨਹੀਂ ਮਾਸੀ, ਇੰਨਾ ਕੁ ਤਾਂ ਬੰਦੇ ਨੂੰ ਸੁਰਤ ਚਾਹੀਦੀ ਹੋਈ ਆ ਵੀ ਮਾੜੇ ਮੋਟੇ ਆਪਦੇ ਆਪ ਦੀ ਸਮਾਈ ਤਾਂ ਰੱਖ ਲੈ। ਇਹ ਤਾਂ ਐ ਸੁੱਡਲਾ ਵਾਂਗੂ ਫਿਰਦੀ ਰਹਿੰਦੀ ਆ। ਕਹਿ ਕਹਿ ਕੇ ਸਿਰ ਬਹਾਉਣੀ ਆ ਮੈਂ, ਕਹਿ ਕਹਿ ਕੇ ਤਾਂ ਮੂੰਹ ਸਿਰ ਕਰਵਾਉਣੀ ਆ ਇਹਦਾ।
ਕੋਈ ਨਾ ਪੁੱਤ, ਗਰੀਬੀ ਚੋਂ ਆਈ ਹੈਗੀ, ਰੱਬ ਨੇ।
ਗਰੀਬੀ ਚ ਤਾਂ ਮੰਨਦੇ ਆ, ਪਹਿਲਾਂ ਗਰੀਬੀ ਚ ਦੀ, ਹੁਣ ਤਾਂ ਮਾੜੀ ਜਿਹੀ ਚੱਜ ਦੇ ਘਰੇ ਆ ਗਈ, ਅਗਲਾ ਕੀ ਕਹੂਗਾ?
ਜਿਹੜਾ ਧੀ ਪੁੱਤ ਕਬੀਲਦਾਰੀ ਚ ਨਾ ਪੈ ਜੇ ਪੁੱਤ, ਉਹਨੂੰ ਕੋਈ ਆਰ ਸਿੰਗਾਰ ਨਹੀਂ ਸੌਂਦਾ ਹੁੰਦਾ ਹੈਗਾ।
ਚੱਲ ਕੋਈ ਨਾ, ਤੂੰ ਬਾਹਲਾ ਨਾ ਊਈਂ ਨਾ ਘਾਬਰਿਆ ਕਰ, ਮਾੜਾ ਕਹਿ ਕਹਾ ਕੇ ਕਰਾ ਦਿਆ ਕਰ, ਨਿਆਣੀ ਆ ਹਜੇ।
ਏਦੂ ਵਧੀਆ ਤਾਂ ਮਾਸੀ ਮੇਰੀ ਕੁੜੀ ਕਰ ਲੈਂਦੀ ਆ ਕੰਮ, ਜਿਹੇ ਜਿਹੇ ਇਹਦੇ ਕੰਮ ਨੇਗੇ। ਜਦੋਂ ਇੱਕ ਵਾਰੀ ਹਾਕ ਨਾਲ ਨਹੀਂ ਸੁਣਦੀ, ਕੁਛ ਨਹੀਂ ਸੁਣਦੀ ਹੈਗੀ, ਉਹੀ ਬੇਸੁੱਡਲਾ ਵਾਲੇ ਕੰਮ ਦੇ ਸਾਰਾ ਦਿਨ ਕਰੀ ਜਾਂਦੀ ਰਹਿੰਦੀ ਹੈਗੀ।
ਲੈ ਦੇਖ ਭਈ, ਮੈਂ ਤੈਨੂੰ ਪੁੱਤ ਪੁੱਤ ਕਰੀ ਜਾਨੀ ਆ, ਤੂੰ ਫਿਰ ਸਿਰੇ ਸਿਰ ਚੜੀ ਜਾਨੀ ਹੈਗੀ। ਫੇਰ ਕੀ ਹੋ ਗਿਆ ਜੇ ਗਰੀਬ ਘਰ ਦੀ ਐ?
ਕਿਉਂ ਮਾਸੀ?
ਤੂੰ ਮਾੜੇ ਜਿਹੇ ਤਕੜੇ ਘਰ ਦੀ ਐ, ਤੂੰ ਤਾਂ ਜਮੀ ਢਾਉਣ ਵਾਲਾ ਕਰ ਰੱਖਿਆ। ਮੇਰੇ ਹੁੰਦੇ ਨਹੀਂ ਹਟਦੀ, ਪਿੱਛੋਂ ਤਾਂ ਮੇਰੀ ਧੀ ਨੂੰ ਪਤਾ ਨਹੀਂ ਕੀ ਕੁਛ ਕਹਿੰਦੀ ਹੋਵੇਂਗੀ।
ਮੇਰੀ ਗੱਲ ਸੁਣ ਮਾਸੀ, ਨਾਲੇ ਆਏ ਜੇ ਬੋਲਣ ਦੀ ਮੈਨੂੰ ਲੋੜ ਨਹੀਂ ਹੈਗੀ, ਸਮਝ ਗਈ?
ਨਾ ਨਾ ਮੰਮੀ।
ਤੇ ਆਪਦੀ ਨੂੰ ਸਮਝਾ ਕੇ ਜਾ, ਨਾਲੇ ਮੈਂ ਕੀ ਲੈਣਾਗਾ? ਆਉਣ ਦੇ ਜੱਗੀ ਨੂੰ, ਆਥਣੇ ਦੱਸੂਗੀ ਸਾਰਾ ਕੁਝ। ਕੋਈ ਨਹੀਂ, ਆਥਣੇ ਕਰਦੀ ਆ ਗੱਲ। ਕਰ ਲੈ ਮਾਸੀ ਗੱਲਾਂ, ਕੋਈ ਨਹੀਂ, ਪੀ ਲੋ ਚਾਹ।
ਪੀ ਲਾ ਮੰਮੀ ਚਾਹ।
ਚਾਹ ਤਾਂ ਪੁੱਤ ਪਿਆਤੀ ਇਹਨੇ। ਦੇਖ ਲੈ ਪੁੱਤ ਕਿੰਨਾ ਬੋਲਦੀ ਹੈਗੀ ਇਹ ਤੇ ਮੇਰੇ ਬੈਠੇ ਤੋਂ ਨਹੀਂ ਹਟੀ ਬੋਲਣੋਂ, ਪਿੱਛੋਂ ਤਾਂ ਪਤਾ ਨਹੀਂ ਤੈਨੂੰ ਕੀ ਕੁਛ ਕਹਿੰਦੀ ਹੋਣੀ ਹੈਗੀ।
ਨਾ ਨਾ ਮੰਮੀ, ਕੁਛ ਨਹੀਂ ਕਹਿੰਦੀ ਤੇਰੇ ਪਿੱਛੋਂ ਤਾਂ, ਬਸ ਇਹਦੀ ਵੈਸੇ ਹੀ ਆਦਤ ਆ ਬੋਲਣ ਦੀ। ਕੋਈ ਨਾ, ਨਾਲੇ ਵੱਡੀ ਆ, ਸਮਝਾਉਂਦੀ ਹੋਈ ਆ ਮੈਨੂੰ।
ਲੈ ਪੁੱਤ, ਜੇ ਵੱਡੀ ਹੈ ਫਿਰ ਉਹੀ ਤਾਂ ਨਹੀਂ ਬੋਲੀ ਜਾਣਾ, ਮਾੜਾ ਮੋਟਾ ਭੈਣ ਭਾਈਆਂ ਵਾਂਗੂ ਰੱਖੇ ਨਾ। ਚੱਲ ਪੁੱਤ, ਮੇਰਾ ਤਾਂ ਨਹੀਂ ਟਾਈਮ ਲੱਗਦਾ ਸੀ ਤੇਰਾ ਸਿਰ ਫਰੋਲਣ ਦਾ। ਇਹਨੂੰ ਕਿਹੜਾ ਕੋਈ ਡਰ ਹੈਗਾ, ਆਪਦੀ ਛੋਟੀ ਭੈਣ ਬਣਾ ਕੇ ਸਿਰ ਦੇਖ ਲਿਆ ਕਰੇ ਤੇਰਾ।
ਉਹੀ ਲੱਗਦਾ ਮੰਮੀ। ਹਾਸਾ ਮਾਂ ਦੀ ਕੁੜੀ ਨਹੀਂ ਆਈ ਹੈਗੀ, ਗਈ ਹੋਈ ਆ ਪੜਨ।
ਅੱਛਾ।
ਜਦੋਂ ਆਊਗੀ ਉਹਨੂੰ ਦੇਖੀ ਤੂੰ ਕੀ ਕੁਛ ਕਰਦੀ ਆ, ਉਹ ਇਦੋਂ ਵੀ ਜ਼ਿਆਦਾ ਲੰਡਰ ਆ।
ਹੈਂ, ਬਸ ਪੁੱਤ ਤੂੰ ਨਾ ਕਿਹਾ ਕਰ।
ਕੀ ਕਰਾਂ ਮਾਂ ਮੈਂ, ਜਦੋਂ ਔਖੀ ਹੁੰਦੀ ਆ ਮੇਰੇ ਮੂੰਹ ਚੋਂ ਨਿਕਲਦੀਆਂ ਇਹੋ ਜਿਹੀਆਂ ਗੱਲਾਂ।
ਉਹੀ ਗੱਲ, ਜੇ ਤਾਂ ਮਾਂ ਘੱਟ ਹੋਵੇ ਪੁੱਤ ਤਾਂ ਧੀ ਘੱਟ ਹੋਵੇ। ਹੈਂ ਕੀ ਕਹਾਂ, ਇਹਨਾਂ ਦੇ ਮੂੰਹ ਤੇ ਕਹਿੰਦੇ ਤਾਂ ਉਹੀ ਗੱਲ ਹੋਵਾਂਗੇ।
ਸਹੀ ਗੱਲ ਆ।
ਜੇ ਮਾੜੀ ਜਿਹੀ ਤਕੜੇ ਘਰ ਦੀ ਹੈ ਤਾਂਹੀਓ ਇੰਨੀਆਂ ਸਾਲਾਂ ਮਾਰਦੀ ਹੈ।
ਤਕੜੇ ਘਰ ਦੀ ਕੀ ਆ, ਕੜਛੀ ਦੇ ਰੋਗ ਨਾਲ ਤਾਂ ਇਹਨੇ ਆਪਦਾ ਬੰਦਾ ਮਾਰਿਆ ਹੋਇਆ। ਉਹਨੂੰ ਤਾਂ ਸਬਜ਼ੀ ਵੀ ਨਹੀਂ ਦਿੰਦੀ ਹੈਗੀ ਇਹ ਢੰਗ ਨਾਲ।
ਹਾਏ ਇਹੋ ਜਿਹੀ ਹੈ ਨੀ ਧੀਏ, ਤੂੰ ਬਚ ਕੇ ਰਹੀਂ ਚੰਗਾ।
ਜਿੰਨੀ ਰੋਟੀ ਦੇਤੀ ਦੇਤੀ, ਦੁਬਾਰਾ ਰੋਟੀ ਨਹੀਂ ਰੱਖਦੀ। ਕੋਈ ਨਾ।
ਤੂੰ ਨਾ ਕੁਛ ਖਾਈ ਇਹਦੇ ਹੱਥੋਂ ਲੈ ਕੇ।
ਨਾ ਨਾ,
ਹਾਂ, ਇੱਕ ਟਾਈਮ ਭੁੱਖੀ ਰਹਿ ਜੀ, ਪਰ ਇਹ ਤੋਂ ਨਾ ਕੁਛ ਲੈ ਕੇ ਖਾਈ, ਕੀ ਪਤਾ ਕੀ ਪਾ ਕੇ ਦੇ ਦੇ।
ਮੈਂ ਤਾਂ ਕੁਛ ਨਹੀਂ ਕਹਿੰਦੀ। ਮਾਂ, ਇਹ ਤਾਂ ਆਪਦੇ ਸਿਰ ਦੀ ਜੂੰ ਨਾ ਦੇਵੇ ਕਿਸੇ ਨੂੰ, ਤੇ ਇਹ ਕੋਈ ਚੀਜ਼ ਕਿੱਥੋਂ ਦੇ ਦੂਗੀ ਮੈਨੂੰ?
ਸਹੀ ਗੱਲ ਹੈ ਪੁੱਤ। ਮੈਂ ਤਾਂ ਅੱਜ ਤੱਕ ਜਨਾਨੀ ਦੇਖੀ ਨਹੀਂ ਸੀ।
ਚੱਲ ਕੋਈ ਨਾ।
ਮੈਂ ਤਾਂ ਰਿਸ਼ਤਾ ਕਰਕੇ ਹੀ ਪਛਤਾਉਣੀ ਐ ਇਸ ਘਰ 'ਚ ਤੇਰਾ, ਵੀ ਇੰਨੀ ਤੇਜ਼ ਹੈ ਇਹ। ਜੇ ਮੈਨੂੰ ਐਂ ਪਤਾ ਹੁੰਦਾ ਮੈਂ ਤੇਰਾ ਰਿਸ਼ਤਾ ਇੱਥੇ ਕਰਦੀ ਨਾ, ਕਿਤੇ ਹੋਰ ਕਰਦਾ ਦੀ। ਮੈਂ ਤਾਂ ਬਥੇਰਾ ਰੋਕੇ ਸੀਗੇ, ਆ ਇੱਕ ਤੇਰਾ ਬਾਪ ਤੇ ਇੱਕ ਤੇਰੀ ਭੂਆ ਨੇ, ਇਹਨਾਂ ਨੇ ਨੀ ਪੱਟੀ ਬੰਨਣ ਦਿੱਤੀ, ਇਹ ਡੋਬ ਕੇ ਗਏ ਨੇ ਨਪੁੱਤੇ ਤੈਨੂੰ ਇੱਥੇ। ਲੈ ਪੁੱਤ, ਜੇ ਮੈਂ ਆਉਂਦੀ ਨਾ, ਮੈਂ ਤਾਂ ਕਿਤੇ ਵੀ ਨਹੀਂ ਸੀ ਰਿਸ਼ਤਾ ਕਰਦੀ, ਉਦੀ ਪਛਾਣ ਲੈਂਦੇ ਇਹਨੂੰ ਡੈਣ ਨੂੰ। ਤੇ ਸਾਗਨ ਵੀ ਉਹੀ ਗੱਲ ਕਿ ਬਾਹਰ ਦੀ ਬਾਹਰ ਹੀ ਪਵਾਤਾ ਨਪੁੱਤਿਆਂ ਨੇ।
ਕੋਈ ਨਾ ਮੰਮੀ, ਜੇ ਜੱਗੀ ਆਪ ਚੱਜ ਦਾ ਹੋਵੇ ਨਾ ਤਾਂ ਅੱਡ ਹੋ ਕੇ ਹੀ ਬਹਿ ਜੇ, ਉਹ ਤਾਂ ਆਪ ਇਸੇ ਦੀ ਜਾੜ ਥੱਲੇ ਬੋਲਦਾ।
ਚੱਲ ਕੋਈ ਨਾ ਪੁੱਤ, ਹੁਣ ਤਾਂ ਜਿਵੇਂ ਬਣ ਗਈ, ਦਿਨ ਕਟੀਆਂ ਨੇ, ਧੀ ਤਾਂ ਪੇਕਿਆਂ ਦੇ ਬਾਹਰ ਚ ਵੀ ਨਹੀਂ ਸੋਹਣੀ ਲੱਗਦੀ ਬੈਠੀ। ਲੈ ਮੈਂ ਤਾਂ ਜਾਨੀ ਆ, ਤੇਰੀ ਭੈਣ ਕੋਲੇ ਜਾਣਾ ਹੈਗਾ।
ਚੱਲ ਚੰਗਾ ਮਾਂ, ਵਗ ਜਾ।
ਹਾਂ, ਧਿਆਨ ਰੱਖਿਆ ਕਰ ਆਪਦਾ।
ਕੋਈ ਨਾ, ਧਿਆਨ ਹੀ ਆ। ਨਾਲੇ ਉਹਨੂੰ ਕਹਿ ਦੀ ਭੈਣ ਨੂੰ ਵੀ ਸੋਚ ਨਾ ਕਰਿਆ ਕਰੇ।
ਨਾ ਨਾ, ਕੋਈ ਨਾ।
ਨਾ ਦੀਦੀ ਨੂੰ ਇੰਨੀ ਤਾਂ ਅਕਲ ਹੋਣੀ ਚਾਹੀਦੀ ਆ ਵੀ ਮੇਰੀ ਮਾਂ ਸਾਹਮਣੇ ਤਾਂ ਚੁੱਪ ਕਰ ਜਾਂਦੀ, ਮੇਰੇ ਨਾਲ ਤਾਂ ਜਿਹੜਾ ਕੁਛ ਕਰਦੀ ਹੈ ਚੱਲ ਮੰਨ ਲਿਆ ਮੈਂ, ਮਾਂ ਸਾਹਮਣੇ ਵੀ ਨਹੀਂ ਟਿਕੀ ਹੈਗੀ।
ਚਾਚੀ, ਦੁੱਧ ਪਾਈਂ ਗਲਾਸ 'ਚ, ਬੀਬੀ ਲੈ ਕੇ ਆਈ ਸੀ ਜਿਹੜਾ ਚਾਹ ਬਣਾਉਣੀ ਆ ਮੇਰੀ ਮਾਂ ਨੇ।
ਵੀਰਪਾਲ, ਦੁੱਧ ਤਾਂ ਹੈ ਨਹੀਂਗਾ, ਤੇਰੀ ਨਾਨੀ ਆਈ ਸੀਗੀ, ਮੈਂ ਉਹਨੂੰ ਚਾਹ ਕਰਤੀ।
ਲਿਖ ਨਾਨੀ ਆਈ ਸੀ, ਫਿਰ ਮੈਂ ਕੀ ਕਰਾਂ? ਨਾਨੀ ਆਈ ਸੀ, ਚਾਹ ਕਰਤੀ, ਸਾਡਾ ਦੁੱਧ ਤਾਂ ਦੇ ਦਿਓ ਇਹਦੇ 'ਚ। ਤੁਹਾਨੂੰ ਪਤਾ ਪਹਿਲਾਂ ਵੀ ਅਸੀਂ ਦੁੱਧ ਲੈਣੇ ਤਾਂ ਹੁੰਨੇ ਆ।
ਬੀਬੀ ਦੁੱਧ ਹੀ ਥੋੜਾ ਲੈ ਕੇ ਆਈ ਸੀਗੀ, ਇੰਨਾ ਦੁੱਧ ਹੈ ਨਹੀਂ ਸੀ। ਅੱਗੇ ਉਹ ਦੋ ਘਰਾਂ 'ਚ ਦੁੱਧ ਲਿਆਉਂਦੀ ਆ, ਪਰ ਅੱਜ ਉਹ ਇੱਕੋ ਹੀ ਘਰ 'ਚ ਦੁੱਧ ਲੈ ਕੇ ਆਈ ਆ।
ਤੈਨੂੰ ਆਇਆ ਵੀ ਫੇਰ ਚਾਹ ਬਣਾ ਲੂਗੇ ਨਾ ਮੈਂ ਦੁਬਾਰਾ। ਸਾਡਾ ਦੁੱਧ ਦੇ ਚੁੱਪ ਕਰਕੇ। ਨਾਲੇ ਆ ਸਾਡੀਆਂ ਬਾਟੀਆਂ ਆਂਗਾ ਚਾਚੀ, ਕੀ ਤੋਂ ਪੁੱਛ ਕੇ ਚੱਕੀਆਂ ਸੀ?
ਇਹ ਤਾਂ ਤੇਰਾ ਚਾਚਾ ਨਾ ਪਰਸੋਂ ਹੀ ਲੈ ਕੇ ਆਇਆ, ਤੁਹਾਡੀਆਂ ਨਹੀਂ ਹੈਗੀਆਂ ਇਹ। ਇਹ ਤਾਂ ਨਵੀਆਂ ਬਾਟੀਆਂ ਨੇ, ਨਾਲੇ ਤੁਹਾਡੀਆਂ ਬਾਟੀਆਂ ਤੇ ਨਿਸ਼ਾਨੀ ਲੱਗੀ ਹੋਈ ਆ, ਇਹ ਸਾਡੀਆਂ ਨੇ।
ਮੈਂ ਨਾ ਆਪਦਾ ਭਾਂਡਾ ਚੰਗੀ ਤਰ੍ਹਾਂ ਪਛਾਣ ਲੈਣੀ ਆ ਦੂਰੋਂ ਹੀ, ਤੇ ਬਾਟੀਆਂ ਸਾਡੀਆਂ ਆਂਗਾ।
ਵੀਰਪਾਲ, ਕਿਉਂ ਤੂੰ ਐਵੇਂ ਬੁੜੀਆਂ ਵਾਂਗੂ ਲੜਨ ਲੱਗ ਜਾਂਦੀ ਆ? ਜੇ ਮੇਰਾ ਪਿੱਛਾ ਗਰੀਬ ਆ ਨਾ, ਤਾਂ ਤੁਸੀਂ ਮਾਵਾਂ ਧੀਆਂ ਐ ਸਾਡੇ ਪਿੱਛੇ ਨਾ ਪਾਓ।
ਗਰੀਬ ਗਰੂਬ ਦਾ ਨਹੀਂ ਪਤਾ, ਪਰ ਚੀਜ਼ ਸਾਡੀ ਆ। ਤੈਨੂੰ ਪਤਾ ਨਾ ਮੈਂ ਆਪਦੀ ਚੀਜ਼ ਕਿਸੇ ਨੂੰ ਨਹੀਂ ਦਿੰਦੀ।
ਵੀਰਪਾਲ, ਮੈਂ ਕਿਹੜਾ ਤੈਨੂੰ ਐਂ ਕਿਹਾ ਵੀ ਮੇਰੀ ਮੰਮੀ ਬਾਟੀਆਂ ਦੇਗੀ, ਤੇਰਾ ਚਾਚਾ ਲੈ ਕੇ ਆਇਆ, ਸ਼ਾਮ ਨੂੰ ਆ ਜਾਊਗਾ, ਉਹਨੂੰ ਪੁੱਛ ਲਈ ਜਾਏ।
ਚੱਲ ਕੋਈ ਨਹੀਂ, ਹੁਣ ਬਾਟੀਆਂ ਮੈਂ ਲੈ ਕੇ ਜਾਊਂਗੀ ਤੇ ਚਾਚੇ ਤੋਂ ਪੁੱਛ ਕੇ ਫੜਾ ਜਾਊਂਗੀ ਜੇ ਤੁਹਾਡੀਆਂ ਹੋਊਗੀਆਂ।
ਤੇਰਾ ਚਾਚਾ ਆ ਕੇ ਮੈਨੂੰ ਬੋਲੂ ਵੀਰਪਾਲ, ਐ ਨਹੀਂ ਕਰੀਦਾ ਹੁੰਦਾ।
ਜਦੋਂ ਬਾਟੀਆਂ ਹੀ ਸਾਡੀਆਂ, ਐ ਕਰੀਦਾ ਕੀ ਮਤਲਬ ਐ ਨਹੀਂ ਕਰੀਦਾ?
ਤੂੰ ਇੱਕ ਵਾਰੀ ਤੁਹਾਡੇ ਕਮਰੇ 'ਚ ਗਿਣਤਾ ਬਾਟੀਆਂ, ਜੇ ਪੂਰੀਆਂ ਹੋਈਆਂ ਤਾਂ ਠੀਕ ਆ, ਨਹੀਂ ਭਾਈ ਕੋਈ ਨਾ, ਫਿਰ ਤੁਸੀਂ ਜਦੋਂ ਮੇਰੀ ਮਾਰ ਲਈ ਤਾਂ ਲੈ ਜਿਓ।
ਆ ਸਵੇਰੇ ਮੇਰੀ ਮਾਂ ਭਾਂਡੇ ਮਾਂਜਦੀ ਸੀ, ਮੈਨੂੰ ਕਹੀ ਜਾਂਦੀ ਸੀ ਵੀ ਦੋ ਬਾਟੀਆਂ ਘੱਟ ਆ। ਮੈਂ ਆਖਿਆ ਇੱਥੇ ਹੀ ਹੋਣਗੀਆਂ, ਪਰ ਆ ਉਹੀ ਬਾਟੀਆਂ ਗਾ, ਸਿਆਣ ਲਗਾ ਮੈਂ।
ਦੇਖ ਵੀਰਪਾਲ, ਤੈਨੂੰ ਪਤਾ ਹੈ ਵੀ ਮੈਂ ਬਾਟੀ 'ਚ ਚਾਹ ਪੀਂਦੀ ਆ, ਤਾਂ ਕਰਕੇ ਮੈਂ ਤਾਂ ਮਸਾਂ ਤੋਂ 2 ਮਹੀਨੇ ਪਹਿਲਾਂ ਹਾੜੇ ਕੱਢਣ ਲੱਗੀ ਸੀਗੀ ਵੀ ਬਾਟੀਆਂ ਲਿਆ ਦੇ, ਮਸਾਂ ਤਾਂ ਉਹਨੇ ਬਾਟੀਆਂ ਲਿਆ ਕੇ ਦਿੱਤੀਆਂ, ਹੁਣ ਤੂੰ ਇਹ ਵੀ ਲੈ ਕੇ ਚੱਲੀ ਆ।
ਆ ਕਹਾਣੀਆਂ ਜੀਆਂ ਨਾ ਮੈਨੂੰ ਨਾ ਸੁਣਾ, ਆ ਬਾਟੀਆਂ ਤਾਂ ਮੈਂ ਲੈ ਕੇ ਹੀ ਜਾਊਂਗੀ। ਨਾਲੇ ਦੁੱਧ ਪਾ ਦੇ ਚੁੱਪ ਕਰਕੇ, ਮੈਨੂੰ ਪਤਾ ਹੈਗਾ ਦੁੱਧ।
ਦੇਖ ਦੁੱਧ ਤਾਂ ਹੈ ਨਹੀਂ, ਜੇ ਤੈਨੂੰ ਨਹੀਂ ਯਕੀਨ ਹੁੰਦਾ ਤਾਂ ਜਾ ਕੇ ਦੇਖ ਲੈ।
ਨਾ ਫਿਰ ਨਾ ਚਾਹ ਬਣਾਉਂਦੀ, ਨਾਨੀ ਨੂੰ ਚਾਹ ਨੂੰ ਕੀ ਸੀਗਾ?
ਵੀਰਪਾਲ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਆਪਾਂ ਚਾਹ ਤਾਂ ਬਣਾ ਕੇ ਦਿੰਨੇ ਆ, ਉਹ ਕਿਹੜਾ ਵਿਚਾਰੀ ਆਪਣਾ ਘਰ ਚੱਕ ਕੇ ਲੈ ਜਾਂਦੀ ਆ? ਚਾਹ ਦੀ ਘੁੱਟੀ ਆ, ਕਾਲੀ ਪੀਲੀ ਚਾਹ ਕਰ ਦੇਈਦੀ ਆ।
ਕਰ ਦੇਈਦੀ ਆ ਕਾਲੀ ਪੀਲੀ ਚਾਹ, ਤੇਰੇ ਨਾਲ ਹੀ ਮੱਥਾ ਵੱਜਦਾ ਮੇਰੇ ਤਾਂ।
ਜਿਹੇ ਜੀ ਮਾਂ ਏ, ਉਹੀ ਜਿਹੀ ਧੀ ਆ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਆਪਦੇ ਸਹੁਰੇ ਕਿਵੇਂ ਕੱਟੂਗੀ। ਅੱਜ ਕੱਲ੍ਹ ਦੀਆਂ ਸੱਸਾਂ ਤਾਂ ਊਈਂ ਨਹੀਂ ਕਿਸੇ ਨੂੰ ਚੂੰ ਕਰਨ ਦਿੰਦੀਆਂ। ਇਹ ਤਾਂ ਵਿਆਹ ਤੋਂ ਪਹਿਲਾਂ ਹੀ ਤਲਾਕ ਹੋਇਆ ਲੈ।
ਆ ਗਈ ਵੀਰਪਾਲ?
ਹਾਂ ਮਾਂ, ਆ ਗਈ। ਤੇ ਨਾਲੇ ਮੈਂ ਚਾਚੀ ਨੂੰ ਦੁੱਧ ਨਹੀਂ ਦਿੱਤਾ।
ਆ ਬਾਟੀਆਂ।
ਇਹ ਬਾਟੀਆਂ ਆਪਣੀਆਂ ਹੀ ਆ, ਚਾਚੀ ਲੈ ਗਈ ਸੀ। ਤੁਹਾਨੂੰ ਪਤਾ ਨਹੀਂ ਲੱਗਾ? ਤੁਸੀਂ ਮੈਨੂੰ ਸਵੇਰੇ ਕਹੀ ਜਾਂਦੇ ਸੀ ਵੀ ਆਪਣੀਆਂ ਦੋ ਬਾਟੀਆਂ ਕਿੱਥੇ ਆ।
ਹਾਂ।
ਉਹ ਚਾਚੀ ਤੋਂ ਲੈ ਕੇ ਆਈ ਆ ਮੈਂ।
ਨਹੀਂ, ਮੈਂ ਤਾਂ ਧਿਆਨ ਨਹੀਂ ਦਿੱਤਾ। ਲੈ ਚਾਹ ਪੀਂਦੀਆਂ ਨੂੰ ਨਾ ਮੈਂ ਦੇਖ ਕੇ ਆਈ ਹਾਂ ਉਹਨਾਂ ਨੂੰ, ਮਾਮਾ ਧੀਆਂ ਨੂੰ।
ਉਹ ਕਿਹੜਾ ਪੁੱਛ ਕੇ ਲੈ ਜਾਂਦੀ ਆ ਮਾਂ ਤੇਰੇ ਤੋਂ।
ਚਾਹ ਨੂੰ ਕਿਹਾ ਤੀ ਮੈਂ ਘੁੱਟ ਚਾਹ ਕਰ ਲੈ।
ਦੁੱਧ ਕਹਿੰਦੀ ਮੈਂ ਤਾਂ ਆਪਦੀ ਮਾਂ ਨੂੰ ਚਾਹ ਬਣਾ ਕੇ ਦੇ ਦੀ।
ਸਾਰਾ ਦੁੱਧ ਪਾਤਾ?
ਸਾਰਾ ਦੁੱਧ ਪਾਤਾ।
ਆ ਬੀਬੀ ਨੂੰ ਆਉਣ ਦੇ, ਬੀਬੀ ਨਾਲ ਤਾਂ ਮੈਂ ਬਣਾਉਂਗੀ ਰੇਲ।
ਉਹੀ ਤਾਂ ਗੱਲ ਆ ਮਾਂ, ਨਾਲੇ ਆਪਣੀ ਚੀਜ਼ ਦਾ ਨਾ ਧਿਆਨ ਰੱਖਿਆ ਕਰ, ਚੁੱਪ ਕਰਕੇ ਲੈ ਜਾਂਦੀ ਆ, ਨਾ ਪੁੱਛ ਕੇ ਲੈ ਜਾਵੇ ਨਾ ਵਾਸਤਾ।
ਕੋਈ ਨਹੀਂ, ਆ ਜਾਣ ਦੇ, ਉਹਦੇ ਕੋਲ ਗਈ ਹੋਈ ਆ ਸਿੰਦਰ ਕੋਲੇ, ਲਾ ਲੈਣ ਦੇ ਉਹਨੂੰ 4 ਦਿਨ, ਫੇਰ ਆ ਜਾਣ ਦੇ ਉਹਨੂੰ, ਫੇਰ ਪੁੱਛੂਗੀ।
ਬਾਹਲੀ ਭੈੜੀ ਲੱਗਦੀ ਆ ਮਾਂ ਮੈਨੂੰ ਤਾਂ, ਇਹੋ ਜਿਹਾ ਬੰਦਾ ਜਮਾਂ ਪਸੰਦ ਨਹੀਂ। ਤੈਨੂੰ ਪਤਾ ਆਪਣੀ ਚੀਜ਼ ਮੈਂ ਨਹੀਂ ਕਿਸੇ ਨੂੰ ਦਿੰਦੀ, ਮੈਨੂੰ ਨਹੀਂ ਵਧੀਆ ਲੱਗਦਾ ਕੋਈ ਆਪਣੀ ਚੀਜ਼ ਲੈ ਕੇ ਜਾਵੇ।
ਕੀ ਬੋਲਦੀ ਤੀ ਹੋਰ ਕੁਝ ਬੋਲੀ ਆ ਉਹ?
ਕਹਿੰਦੀ ਵੀਰਪਾਲ ਐ ਨਹੀਂ ਤੈਨੂੰ ਬੋਲਣਾ ਚਾਹੀਦਾ, ਵਾਹਵਾ ਕੁਝ ਬੋਲਦੀ ਸੀ ਮਾਂ ਮੈਨੂੰ। ਕੀ ਦੱਸਾਂ ਮੈਂ ਤੈਨੂੰ, ਮੈਂ ਫਿਰ ਮੈਂ ਵੀ ਹਯਾ ਲਾਇਆ ਸਮਾਰ ਕੇ।
ਵਧੀਆ ਨਹੀਂ, ਚੰਗੀ ਤਰ੍ਹਾਂ ਕਰਕੇ ਹੋਣੀ ਤੀ ਬੇਇੱਜ਼ਤੀ ਜੀ।
ਮੈਂ ਤਾਂ ਐ ਕਹਿਤਾ, ਮੈਂ ਕਿਹਾ ਕੀ ਲੋੜ ਸੀ ਤੇਰੀ ਮਾਂ ਨੂੰ ਚਾਹ ਬਣਾ ਕੇ ਦੇਣ ਦੀ?
ਹਾਂ।
ਜ਼ਰੂਰੀ ਸੀ ਮੈਂ ਕਿਹਾ ਚਾਹ ਬਣਾਉਣੀ? ਤੈਨੂੰ ਪਤਾ ਨਹੀਂ ਸੀ ਵੀ ਅਸੀਂ ਦੁੱਧ ਲਵਾਂਗੇ ਅੱਧਾ ਵਿੱਚੋਂ। ਬਸ ਕੋਈ ਨੀ ਵੀਰਪਾਲ, ਚਾਹ ਤਾਂ ਬਣਾ ਕੇ ਦਿੰਦੇ ਹੀ ਹੁੰਦੇ ਆ, ਨਾਲੇ ਤੂੰ ਬਾਹਲਾ ਬੋਲਦੀ ਆ। ਮੈਂ ਕਿਹਾ ਮੈਂ ਤਾਂ ਐਂ ਬੋਲੂੰਗੀ।
ਵਧੀਆ ਰਹੀ।
ਸਮਾਰ ਕੇ ਝਾੜੀ ਆ।
ਹਾਂ, ਮੈਨੂੰ ਤਾਂ ਉਹ ਊਂ ਹੀ ਨਹੀਂ ਚੱਜ ਦੀ ਲੱਗਦੀ ਹੈਗੀ।
ਮੈਨੂੰ ਤਾਂ ਆਪ ਮਾਂ ਬਾਹਲੀ ਭੈੜੀ ਲੱਗਦੀ ਆ।
ਨਾਲੇ ਇੱਕ ਧਿਆਨ ਹੋਰ ਰੱਖੀ, ਜਦੋਂ ਆਪਣੇ ਕਲੋਨੀ ਵਾਲਿਆਂ ਨਾਲ ਬੋਲੂਗੀ ਨਾ, ਮੈਨੂੰ ਉਦੋਂ ਦੱਸੀ ਚੰਗਾ ਤੂੰ, ਇਹਦੀ ਗੁੱਤਨੀ ਫਿਰ ਮੈਂ ਉਦੋਂ ਪੱਟੂੰਗੀ। ਆ ਸਰਬੋ ਕੇ ਘਰੇ ਨਾ ਜਾ ਜਾ ਕੇ ਬੈਠ ਬੈਠ ਕੇ ਚੁਗਲੀਆਂ ਕਰਦੀ ਆ, ਆ ਮੈਨੂੰ ਸਾਰਾ ਪਤਾ ਇਹਦਾ।
ਸਹੀ ਗੱਲ ਆ ਮਾਂ, ਪਰ ਜਦੋਂ ਤੈਨੂੰ ਪਤਾ ਹੁੰਦਾ ਜਾ ਵੜਿਆ ਕਰ, ਮਗਰ ਲਾਇਆ ਕਰ ਇਹਦੀ ਗੁੱਤ ਚ ਸਮਾਰ ਕੇ।
ਆ ਇਹਨਾਂ ਦੇ ਵਗ ਜਾਂਦੀ ਉੱਪਰ ਚਵਾਰੇ ਤੇ ਚੜ ਜਾਂਦੀ ਹੈ ਗੁਆਂਢੀਆਂ ਦੇ, ਉੱਥੇ ਉਹਨਾਂ ਨਾਲ ਚੁਗਲੀਆਂ ਕਰਕੇ ਆਉਂਦੀ ਉਹਨਾਂ ਦੀ ਬਹੂ ਨਾਲ, ਛੋਟੀ ਨਾਲ। ਆ ਮੈਂ ਆਪ ਦੇਖਿਆ, ਆਪਦੇ ਕੰਨੀ ਸੁਣੀ ਆ।
ਸਿੱਟ ਲਈ ਮਾਂ ਕਿਸੇ ਦਿਨ, ਤੈਨੂੰ ਕਿਹੜਾ ਡਰ ਆ ਕਿਸੇ ਦਾ?
ਉਹ ਮੈਂ ਡਰਦੀ ਆ ਕਿ ਤੈਨੂੰ ਪਤਾ ਹੀ ਆ ਮੇਰਾ ਤਾਂ ਕਹੇ ਜੇ ਸੁਭਾਅ ਦੀ ਆ ਮੇਰੀ ਮਾਂ।
ਇਹ ਤਾਂ ਹੈ ਹੀ ਚੁਗਲ ਹੋਰ, ਨਾਲੇ ਪਤਾ ਨਹੀਂ ਕੀ ਕੀ ਭੇਤ ਦਿੰਦੀ ਹੋਊਗੀ ਆਪਣੇ ਘਰ ਦੇ।
ਘਰ ਦੇ ਦੇਈ ਜਾਣ ਦੇ ਅੱਡ ਬਿੱਡ, ਆਪਾਂ ਨੂੰ ਕੀ ਲੈਣਾਗਾ।
ਨਾਲੇ ਮਾਂ ਗੱਲਾਂ ਤਾਂ ਆਪਣੀਆਂ ਹੀ ਕਰਦੀ ਹੋਊਗੀ ਜਾ ਕੇ। ਤੂੰ ਪੁੱਛੀ ਨਾ, ਜਦੋਂ ਤੈਨੂੰ ਕੋਈ ਗੱਲ ਦੱਸ ਦਿੰਦਾ ਪਾਲਿਆ ਕਰ ਗਲਾਵੇਂ ਚ ਹੱਥ ਵੀ ਦੱਸ ਸਾਡੀਆਂ ਗੱਲਾਂ ਕਿਉਂ ਕਰਦੀ ਆ।
ਮੈਂ ਤਾਂ ਭੜਕਾ ਦੂੰਗੀ, ਮੈਨੂੰ ਕਿਹੜਾ ਡਰ ਆ ਕੋਈ।
ਲਾਇਆ ਕਰ ਇਹਦੇ ਮੀਸਣੀ ਜੀ ਦੇ।
ਕੋਈ ਨੀ, ਅੱਜ ਆਉਣ ਦੇ, ਉਹਦੇ ਨਾਲ ਜੱਗੀ ਨਾਲ ਕਰਦੀ ਆ ਗੱਲ, ਤੇਰੇ ਚਾਚੇ ਨਾਲ, ਵੀ ਇਹ ਐਂ ਕਰਕੇ ਆਪਦੀ ਮਾਂ ਕੋਲੇ ਬੈਠੀ ਚੁਗਲੀਆਂ ਕਰਦੀ ਤੀ, ਖਬਰਦਾਰ ਸਾਡੇ ਚੁਗਲੀਆਂ ਕਰਨ ਦੀ ਹੈਂ।
ਮਾਂ ਮੈਂ ਤਾਂ ਹੋਰੋਂ ਸੋਚਦੀ ਆ, ਕਿਉਂ ਨਾ ਚਾਚੇ ਤੋਂ ਛਿੱਤਰ ਪਵਾਈਏ ਇਹਦੇ।
ਅੱਜ ਦੇਖਦੇ ਆ, ਖੜਕਵਾਉਨੇ ਆ, ਆ ਜਾਣ ਦੇ। ਚੱਲ ਤੂੰ ਐਂ ਕਰ, ਚਾਹ ਬਣਾ।
ਦੋ ਮੇਰੀ ਗੱਲ ਸੁਣ, ਦੋ ਵਧਾ ਕੇ ਦੱਸੀ ਚਾਚੇ ਨੂੰ, ਠੀਕ ਆ?
ਹਾਂ, ਚਾਹ ਬਣਾ ਚੰਗਾ, ਵਧੀਆ ਜੀ ਚਾਹ ਬਣਾ ਲੈ।
ਚਲੋ ਚੰਗਾ ਮਾਂ।
ਦੁੱਧ ਤਾਂ ਪਿਆ ਆਪਣੇ, 2 ਕਿਲੋ ਲੈਤਾ ਤੀ ਮੈਂ।
ਪਿਆ?
ਹਾਂ।
ਠੀਕ ਆ ਚੱਲ।
ਆਹ।
ਚੰਗਾ ਮਾਂ, ਮੈਂ ਚਾਹ ਬਣਾਉਣੀ ਆ।
ਕੋਈ ਨੀ, ਮੈਂ ਸਰਬਕ ਜਾ ਮੈਂ ਮਾੜਾ ਜਿਹਾ।
ਹਾਂ ਮਾਂ, ਜਾ ਆ ਜਾ ਤੂੰ।
ਚੱਲ ਮੈਂ ਸਰਬਕ ਜਾ ਕੇ ਆਉਣੀ ਆ। ਆ ਬਾਟੀਆਂ ਧੋ ਦੇ।
ਕਿਵੇਂ ਆ ਰੀਤ?
ਠੀਕ ਹੈ ਜੋਤੀ, ਤੂੰ ਕਿਵੇਂ ਆ?
ਹਾਂ ਹਾਂ, ਠੀਕ ਆ।
ਠੀਕ ਆ?
ਹਾਂ, ਠੀਕ ਆ। ਕਿਵੇਂ ਇੱਥੇ ਇਕੱਲੀ ਜਿਹੀ ਪਈ ਹੈਗੀ?
ਬਸ ਉਹੀ ਪੈ ਗਈ। ਤੂੰ ਦੱਸਿਆ ਦੱਸਿਆ ਨਹੀਂ ਹੈਗਾ ਵੀ ਆਏਂਗੀ।
ਉਹ ਬਸ ਮੈਂ ਤਾਂ ਉਹੀ ਆ ਗਈ ਸੀਗੀ।
ਚੱਲ ਵਧੀਆ ਕੀਤਾ। ਪਾਣੀ ਲਿਆਵਾਂ ਪਹਿਲਾਂ?
ਨਾ ਨਾ, ਬਸ ਪਾਣੀ ਤਾਂ ਨਹੀਂ। ਉਹ ਨਾ ਤੇਰੇ ਵਾਸਤੇ ਕੇਲੇ ਕੂਲੇ ਜਿਹੇ ਲੈ ਕੇ ਆਈ ਸੀਗੀ।
ਕੋਈ ਨਾ, ਫਿਰ ਕੀ ਹੁੰਦਾ, ਤੂੰ ਉਹਨੂੰ ਦੀਦੀ ਨੂੰ ਫੜਾ ਦਿੰਦੀ।
ਨਹੀਂ, ਤੂੰ ਨਾ ਛੱਡ ਪਰੇ, ਮੈਂ ਨਾ ਉੱਥੇ ਰੱਖੇ, ਠੀਕ ਆ, ਅੰਦਰ ਹੀ ਉੱਥੇ ਪਏ ਨੇਗੇ।
ਤੈਨੂੰ ਪਤਾ ਤਾਂ ਹੈਗਾ ਜੋਤੀ, ਉਹ ਫੇਰ ਬੋਲੂਗੀ।
ਕੋਈ ਨਾ, ਜੇ ਪੁੱਛਣ ਲੱਗਿਆ ਮੈਂ ਕਹਿ ਦੂੰਗੀ ਮੈਂ ਤਾਂ ਕੁਛ ਨਹੀਂ ਲੈ ਕੇ ਆਈ ਭੈਣੇ, ਮੈਂ ਤਾਂ ਖੜੀ ਹੋਈ ਨਹੀਂ ਕਿਤੇ ਮੈਂ ਕੋ।
ਚੱਲ ਚੰਗਾ, ਕੋਈ ਨਾ। ਆਥਣੇ ਕੁੜੀ ਜੀ ਨੇ ਖਾ ਤਾਂ ਲੈਣੀ ਆ ਆਪੇ ਚੱਕ ਕੇ ਕੇਲੇ, ਉਹ ਕਿਹੜਾ ਛੱਡੂਗੀ।
ਹਾਂ, ਤੇ ਹੁਣ ਵਧੀਆ ਬੋਲਦੀ ਆ ਤੇਰੇ ਨਾਲ?
ਤੈਨੂੰ ਪਤਾ ਤਾਂ ਹੈਗਾ ਆਪਣੇ ਨਾਲ ਕਿੱਥੇ ਬਣਾ ਕੇ ਰੱਖਦੀ ਆ, ਅਗਲੀ ਵੱਡੇ ਘਰ ਦੀ ਧੀ ਆ, ਆਪਣੇ ਨਾਲ ਥੋੜੀ ਮੱਤ ਮਿਲਾਊਗੀ। ਚੱਲ ਕੋਈ ਨਾ ਜੋਤੀ, ਹੁਣ ਤਾਂ ਤੂੰ ਵੀ ਵੱਡੇ ਘਰ ਦੀ ਨੂੰਹ ਤਾਂ ਹੈਗੀ ਆ ਨਾ, ਜੇ ਕੁੜੀ ਨਹੀਂ ਹੈਗੀ।
ਹੂੰ।
ਨਾਲੇ ਠੀਕ ਆ ਨਾ ਘਰੇ ਸਾਰੇ?
ਹਾਂ ਹਾਂ, ਘਰੇ ਤਾਂ ਬਸ ਵਧੀਆ ਸੀਗੇ ਸਾਰੇ।
ਵੀਰਾ ਵਧੀਆ ਰਹਿੰਦਾ ਏ?
ਹਾਂ ਹਾਂ, ਵਧੀਆ ਰਹਿੰਦੇ ਆ ਸਾਰੇ।
ਠੀਕ ਹੈ, ਇਹ ਤਾਂ ਬੋਲਦੀ ਹੀ ਰਹਿੰਦੀ।
ਠੀਕ ਹੈ ਜੋਤੀ?
ਹਾਂ ਹਾਂ, ਵਧੀਆ। ਪਾਲੋ, ਤੂੰ ਦੱਸ ਕਿਵੇਂ ਆ?
ਵਧੀਆ ਵਧੀਆ। ਹੋਰ ਘਰੇ ਸਾਰੇ ਠੀਕ ਠਾਕ ਤੀ?
ਹਾਂ ਹਾਂ, ਵਧੀਆ ਸੀਗਾ। ਤੂੰ ਦੱਸ, ਕੁੜੀ ਠੀਕ ਰਹਿੰਦੀ ਆ?
ਅੱਜ ਕਿਵੇਂ ਕੱਲੀ ਜੀ ਆ ਗਈ? ਠੀਕ ਨੇ?
ਨਾ, ਬਸ ਮੈਂ ਤਾਂ ਉਹੀ ਆ ਗਈ।
ਚਾਹ ਚੂ ਬਣਾਤੀ ਕਿ ਨਹੀਂ ਕੁੜੇ?
ਹੱਸ ਤਾਂ ਹੁਣੀ ਆਈ ਹੈ ਭੈਣੇ, ਕੋਈ ਨਾ ਬਣਾਉਣੀ ਆ ਚਾਹ।
ਚਾਹ ਬਣਾ ਦੇ ਜਾ ਕੇ।
ਪਾਣੀ ਲਿਆ ਦਿੰਦੀ।
ਖਾਣ ਨੂੰ ਨਹੀਂ ਲਿਆਈ ਕੁਛ ਜਵਾਕਾਂ ਨੂੰ?
ਆਹ ਨਾ ਨਾ, ਖਾਣ ਨੂੰ ਤਾਂ ਮੈਂ ਕੁਛ ਨਹੀਂ ਲੈ ਕੇ, ਮੈਂ ਖੜੀ ਹੋਈ ਨਹੀਂ ਕਿਤੇ।
ਨਹੀਂ, ਇੰਨੇ ਤਕੜੇ ਘਰੇ ਤੇਰਾ ਵਿਆਹ ਕੀਤਾ ਆ, ਤੈਨੂੰ ਫੇਰ ਵੀ ਨਹੀਂ ਕੁਛ ਪੈਸੇ ਟਕਾ ਜਿਹਾ ਦੇ ਕੇ ਤੋਰਿਆ ਖਾਣ ਪੀਣ ਵਾਸਤੇ?
ਨਹੀਂ, ਪੈਸਾ ਦੇ ਦਿੰਦਾ ਉਹ, ਬਸ ਖਾਣ ਨੂੰ ਵੀ ਸਮਾਨ ਸਮੂਨ ਲਿਆ ਕੇ ਦੇ ਦਿੰਦਾ।
ਗਰਮੀ ਵੀ ਬਹੁਤ ਆ ਨਾ, ਤਾਂ ਕਰਕੇ ਕਿਤੇ ਖੜੀ ਨਹੀਂ ਹੋਣੀ। ਚੱਲ ਕੋਈ ਨਾ ਫਿਰ।
ਆਹੋ।
ਖੜੀ ਨਹੀਂ ਹੈਗੀ ਮੈਂ।
ਖੜੀ ਤਾਂ ਕਾਨੂੰਨ ਨਹੀਂ ਹੈਗੀ। ਨਹੀਂ, ਮੈਂ ਜਾਣਦੀ ਹਾਂ ਨੀ ਤੇਰੀਆਂ ਚਲਾਕੀਆਂ, ਸਿੱਖਿਆ ਦਿੰਦੀ ਹੋਵੇਂਗੀ, ਸਿਖਿਆਤੀ ਹੋਊਗੀ।
ਲੈ ਦੀਦੀ, ਮੈਨੂੰ ਸਿਖਾਉਣ ਦੀ ਕੀ ਲੋੜ ਆ ਹੁਣ, ਦੀਦੀ ਨੂੰ ਵੀ ਤਾਂ ਦਿਖਦਾ ਹੀ ਆ ਵੀ ਮੇਰਾ ਘਰ ਜੋੜਨਾ ਏ ਮੈਂ।
ਨਹੀਂ, ਘਰ ਜੋੜਨ ਦੀ ਗੱਲ ਨਹੀਂ ਹੈਗੀ। ਕੋਈ ਨਾ ਪਾਲ, ਤੂੰ ਖਾਣਾ ਹੋਇਆ ਮੈਂ ਤੈਨੂੰ ਕੁਛ ਮੰਗਾ ਦੂੰਗੀ ਇੱਥੋਂ। ਸਤਿ ਸ਼੍ਰੀ ਅਕਾਲ, ਕਿਵੇਂ ਆ ਪੁੱਤ? ਇੱਥੇ ਬਹਿ ਜਾ।
ਆ ਜਾ ਉਰੇ।
ਇੱਧਰ ਹੋ ਜਾ।
ਮੇਰੀ ਕੁੜੀ ਤਾਂ ਇੰਨੀ ਆਸਾਂ ਲਾਈ ਬੈਠੀ ਤੇ ਕਹਿੰਦੀ ਭੂਆ ਆਊਗੀ, ਕੁਛ ਖਾਣੇ ਨੂੰ ਲਿਆਊਗੀ।
ਹੋਰ ਭੂਆ, ਟਿੱਕੇ ਆਂਦੀ ਸੀ ਮੈਂ ਤਾਂ। ਕੀ ਲਈ ਆ ਭੂਆ?
ਕੋਈ ਨਾ ਵੀਰਾ, ਜਿਹੜਾ ਕੁਛ ਤੂੰ ਖਾਣਾ ਹੋਇਆ ਖਾ ਲਈ, ਪੈਸੇ ਲੈ ਜੀ ਮੈਂ ਸ਼ਾਮ ਨੂੰ।
ਠੀਕ ਆ ਭੂਆ।
ਫੜ ਲਈ ਤੇਰੀ ਭੂਆ ਤੋਂ 100 ਰੁਪਿਆ, ਚੰਗਾ।
ਚੰਗਾ ਮਾਂ।
100 ਦਾ ਵੀ ਕੋਈ ਨਾ ਪੁੱਤ, ਤੂੰ 200 ਲੈ ਜੀ।
ਹਾਂ, ਬਥੇਰੀ ਤੇਰੀ ਭੂਆ ਹੁਣ ਤਾਂ ਤਕੜੇ ਘਰੇ ਵਿਆਹ ਤੀ।
ਹਾਂ ਮਾਂ, ਭੂਆ ਦਾ ਦਿਲ ਬਹੁਤ ਵੱਡਾ ਗਾ, 200 ਰੁਪਇਆ ਦਊਗੀ ਹੱਥ ਨੂੰ ਮੈਨੂੰ।
ਚੱਲ ਵਧੀਆ, ਹੁਣ ਤਾਂ ਖਾਣੇ ਨੂੰ ਕੁਛ ਲੈ ਕੇ ਨਹੀਂ ਆਈ, 200 ਰੁਪਿਆ ਤਾਂ ਦੇ ਦੂਗੀ। ਆਹ ਸਿੰਦਰੇ, ਜਦੋਂ ਆਟਾ ਗੁੰਨੋਗੇ ਨਾ, ਸਾਡਾ ਵੀ ਆਟਾ ਵਿੱਚ ਗੁੰਨ ਲਿਓ, ਚੰਗਾ।
ਕਿਵੇਂ, ਤੁਹਾਡੇ ਗੈਸ ਗੂਸ ਮੁੱਕ ਗਿਆ?
ਗੈਸ ਕਾਹਨੂੰ ਮੁੱਕ ਗਿਆ? ਮੈਂ ਚੱਲ ਚੁੱਲ੍ਹੇ ਤੇ ਬਣਾਵਾਂਗੇ, ਇਕੱਠੀ ਬਣਾ ਲਾਂਗੇ ਸਾਰੇ ਜਣੇ ਰੋਟੀ।
ਫਿਰ ਆਪਾਂ ਤੁਹਾਡੇ ਕੰਨੀ ਤੁਹਾਡੇ ਕੰਨੀ ਬਣਾ ਲਾਂਗੇ ਚੁੱਲ੍ਹੇ ਤੇ ਫਿਰ।
ਅੱਜ ਤੂੰ ਆਈ ਹੋਈ ਆ। ਚੱਲ ਸਾਡੇ ਕੰਨੀ ਬਣਾ ਲਈ, ਵੀ ਲੱਕੜਾਂ ਇੱਧਰ ਚੱਕ ਲਾਂਗੇ ਇਹਨਾਂ ਕੰਨੀ।
ਕੋਈ ਨਾ, ਇੱਧਰ ਹੀ ਬਣਾ ਲਾਂਗੇ ਭੈਣੇ।
ਆਹੋ, ਬਣਾ ਲਿਓ।
ਹਾਂ ਮਾਂ, ਨਾਲੇ ਮਸਾਂ ਤਾਂ ਭੂਆ ਆਈ ਆ, ਭੂਆ ਰੋਟੀ ਬਣਾ ਲੂਗੀ ਸਾਰਿਆਂ ਦੀ, ਇਕੱਠੇ ਬਹਿ ਕੇ ਖਾ ਲਾਂਗੇ।
ਹਾਰੀ ਤਾਂ ਐਂ ਕਰੇਗੀ, ਜੇ ਚਾਹ ਬਣਾਏਂਗੀ ਨਾ, ਘੁੱਟ ਕੁ ਪਾਣੀ ਸਾਡਾ ਵੀ ਪਾ ਲਈ ਚਾਹ ਦਾ।
ਕੋਈ ਨਾ ਦੀਦੀ।
ਆਹੋ।
ਚੱਲ ਮੈਂ ਚਾਹ ਬਣਾਉਣੀ ਆ।
ਦੁੱਧ ਹੈਗਾ?
ਬਣਾ ਲੈ ਚਾਹ।
ਪਿਆ ਥੋੜਾ ਜਿਹਾ।
ਬੀਬੀ ਧਰ ਕੇ ਗਈ ਦੀ ਡੋਲੂ ਭਰ ਕੇ ਦੁੱਧ ਦਾ।
ਜੇ ਤੁਹਾਡੇ
ਮੈਨੂੰ ਤਾਂ ਚਾਚੀ ਕਹਿੰਦੀ ਸੀ ਦੁੱਧ ਹੈ ਨਹੀਂਗਾ।
ਬੀਬੀ ਡੋਲੂ ਭਰ ਕੇ ਧਰ ਕੇ ਗਈ ਆ ਦੁੱਧ ਦਾ ਇਹਦੇ ਕੰਨੀ ਆ, ਦੋ ਤਿੰਨ ਦਿਨਾਂ ਵਾਸਤੇ ਵੀ ਪੀਂਦੀ ਰਹਿਣਗੇ ਇਹ, ਤਾਂ ਨਹੀਂ ਦਿੱਤਾ ਇਹਨੇ ਦੁੱਧ ਤੈਨੂੰ।
ਚਾਚੀ, ਤੂੰ ਤਾਂ ਕਹਿੰਦੀ ਸੀ ਦੁੱਧ ਹੈ ਨਹੀਂਗਾ, ਹੁਣ ਕਿੱਥੋਂ ਆ ਗਿਆ?
ਬੀਬੀ ਗਈ ਨਹੀਂ ਹੋਈ, ਉਹਦਾ ਕਰਕੇ ਦੁੱਧ ਦੇ ਕੇ ਗਈ ਇਹਨੂੰ ਲੈ ਕੇ ਵੀ ਕਿਹਦੇ ਫਿਰੂਗੀ।
ਕੋਈ ਨਾ ਪਾਲ, ਜੇ ਉਧਰੋਂ ਅੱਧਾ ਗਲਾਸ ਤੂੰ ਲਏਂਗੀ ਫਿਰ ਕੀ ਕੱਸ ਜੂ ਕੁਛ?
ਚੱਲ ਕੋਈ ਨਹੀਂ, ਤੈਨੂੰ ਫਰਕ ਪਾਉਣ ਦੀ ਜੋਤੀ ਲੋੜ ਨਹੀਂ ਹੈਗੀ, ਇਹ ਤਾਂ ਸਾਡਾ ਆਪ ਚ ਦਾ ਮਾਮਲਾ ਗਾ।
ਮੈਂ ਤਾਂ ਪਾਲ ਕੀ ਫਰਕ ਪਾਉਣੀ ਹੈ ਤੁਹਾਡਾ?
ਨਾਲੇ ਤੂੰ ਤਾਂ ਇੱਕ ਦਿਨ ਵਾਸਤੇ ਆਈ ਹੈਗੀ ਤੇ ਅਸੀਂ ਆਪ ਚ ਮੈਂ ਉਹ ਕਰ ਲਾਂਗੇ, ਤੂੰ ਰੋਟੀ ਪਾਣੀ ਦਾ ਕਰਵਾ ਲੈ।
ਚੱਲ ਮੈਂ ਚਾਹ ਬਣਾਉਣੀ ਆ।
ਕੋਈ ਨਾ ਭਾਈ,
ਸਬਜ਼ੀ ਵਧੀਆ ਜੀ ਬਣਾ ਲਿਆ ਕੋਈ।
ਕਰਵਾ ਲਾਂਗੇ ਕੋਈ ਨਾ, ਤੁਸੀਂ ਬਹਿ ਜਾਓ ਦੋਨੇ ਨੇ ਇੱਥੇ।
ਬੈਠੇ ਆ ਅਸੀਂ ਤਾਂ।
ਸੇਵਾ ਸੂਵਾ ਕਰ ਦਿੰਨੀ ਆ।
ਨਹੀਂ, ਵਗ ਜਾ, ਵਗ ਜਾ ਜੋਤੀ, ਜਾ ਵਗ ਜਾ।
ਚੱਲ ਠੀਕ ਆ ਪਾਲੋ, ਮੈਂ ਤਾਂ ਕਲੋਨੀਆਂ 'ਚ ਜਾ ਕੇ ਆਉਣੀ ਆ।
ਜਾ ਜਾਇਆ ਵਗ ਜਾ, ਤੇਰੇ ਤਾਂ ਉੱਬਲਾ ਸੁੱਬਲੀ ਲੱਗੀ ਪਈ ਹੋਊਗੀ, ਹੋਰ ਤਾਂ ਕੋਈ ਕੰਮ ਨਹੀਂ।
ਸਰਬੋ ਕੇ ਸਰਬੋ ਕੇ ਜਾਨੀ ਆ।
ਚੱਲ ਕੋਈ ਨਹੀਂ, ਜਾਇਆ ਜਾਇਆ।
ਤੂੰ ਬਾਗ ਚੱਲਦੀ, ਮੈਂ ਨਹੀਂ, ਦੋਨੇ ਇਕੱਠੀਆਂ ਤੁਰੀਆਂ ਜਾਂਦੀਆਂ।
ਨਾ ਨਾ, ਮੈਂ ਤਾਂ ਜਾਂਦੀ ਨਹੀਂ, ਤੈਨੂੰ ਪਤਾ ਤਾਂ ਹੈਗਾ ਮੇਰੇ ਤਾਂ ਲੜਾਈ ਹੋਈ ਹੋਈ ਹੈਗੀ ਇਸ ਦੇ ਵਿਆਹ ਵੇਲੇ ਦੀ, ਤੁਹਾਡੇ ਵਿਆਹ ਵੇਲੇ ਦੀ।
ਚੱਲ ਕੋਈ ਨਾ, ਫਿਰ ਬਾਗ ਚੱਲਦੇ ਆ ਜਾ।
ਮਾਂ, ਮੈਂ ਵਗ ਜਾ।
ਬਸ ਤਾਂ ਨਹੀਂ ਜਾਣਾ ਹੈਗਾ, ਘਰੇ ਕੰਮ ਕੌਣ ਕਰੂਗਾ? ਮੈਂ ਤਾਂ ਉੱਥੇ ਜਾ ਕੇ ਆਉਣੀ ਹੈਗੀ ਉਹਨਾਂ ਦੇ, ਕਿਸੇ ਦੇ ਗੁਆਂਢੀਆਂ ਦੇ।
ਚੱਲ ਫਿਰ ਆਪਾਂ ਗੁਆਂਢੀਆਂ ਦੇ ਜਾ ਆਉਣੇ ਆ।
ਭੱਗ ਜਾ ਤੂੰ ਕਲੋਨੀ ਚ ਜਾਇਆ ਉਹਨਾਂ ਦੇ, ਠੀਕ ਆ?
ਫਿਰ ਮੈਨੂੰ ਕੁੜੀ ਨੂੰ ਨਾਲ ਭੇਜ ਦੇ, ਕੁੜੀ ਨੂੰ ਲੈ ਜਾਨੀ ਆ।
ਨਹੀਂ, ਅੱਗੇ ਐਡੀ ਦੂਰੋਂ ਕੱਲੀ ਨਹੀਂ ਆਈ, ਹੁਣ ਤੂੰ ਕਰਮਗੜ੍ਹ ਤੋਂ ਵੀ ਤਾਂ ਕੱਲੀ ਚੱਲ ਕੇ ਆ ਗਈ।
ਮੈਂ ਕਿਹੜਾ ਕੁੜੀ ਨੂੰ ਵੇਚ ਕੇ ਆਉਣੀ ਆ, ਨਾਲ ਹੀ ਲੈ ਕੇ ਆਉਂਗੀ ਇੱਥੇ।
ਤੇ ਅਸੀਂ ਕੰਮ ਕਰਦੇ ਮਾਮਾ ਧੀਆਂ। ਚੱਲ ਕੁੜੇ, ਖੜੀ ਹੋ, ਭਾਂਡੇ ਮਾਂਜ ਤੇ ਭੱਜ ਜਾ। ਜਾਇਆ ਤੂੰ ਮਿਲਿਆ। ਤੇਰੇ ਹੇਜ ਪ੍ਰੇਮੇ ਨੇ, ਸਾਡੇ ਨਹੀਂ ਹੇਜ ਪ੍ਰੇਮੇ ਹੈਗੇ।
ਨਾ ਹੁਣ ਭਾਈ ਅਸੀਂ ਤਾਂ ਭਾਈ ਸਾਹਿਬ ਨਾਲ ਹੀ ਵਰਤਣਾ, ਠੀਕ ਆ?
ਵਰਤ ਲੈ।
ਹਾਂ, ਵਰਤਾਂਗੇ।
ਸੰਧਾਰਾ ਲੈ ਲੈ ਕੇ ਜਾਣਗੇ ਨਾ ਤੇਰੇ ਨਾਨਕ ਸੱਕ ਉਹੀ
ਸੰਧਾਰਾ ਲੈ ਕੇ ਜਾਣ ਚਾਹੇ ਨਾਲ ਲੈ ਕੇ ਜਾਣਾ, ਮੈਂ ਤਾਂ ਰੱਖਣਾ ਵਰਤਣਾ ਪਊ ਭਾਈ ਹਮ ਤਾਂ।
ਹੂੰ।
ਹੁਣ ਤੁਹਾਡੇ ਤੇ ਰੱਸੇ ਲਾਏ ਹੋਏ ਨੇ ਸਾਰਿਆਂ ਨੇ, ਤਾਂ ਨਹੀਂ ਜਾਂਦੀਆਂ।
ਚੱਲ ਨਹੀਂ ਜਾਂਦੀਆਂ ਤਾਂ ਨਾ ਸਹੀ, ਤੂੰ ਵਰਤ ਲੈ ਦੂਰੇ ਘੁੰਮਰੀਆਂ ਪਾ ਪਾ ਕੇ।
ਮਾਸੀ।
ਆ ਜਾ ਰੀਤ।
ਕਿਵੇਂ ਮਾਸੀ?
ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਆ, ਮੈਂ ਤਾਂ ਪਾਣੀ ਦੀ ਬਾਲਟੀ ਲੈਣ ਆਈ ਸੀਗੀ।
ਅੱਛਾ, ਭਰ ਲੈ, ਮੈਂ ਵੀ ਕੰਮ ਜਿਹਾ ਨਿਬੇੜਦਾ ਹਾਂ ਬਸ, ਤੈਨੂੰ ਪਤਾ ਬਾਹਰ ਕਰਕੇ ਕਿੰਨਾ ਔਖਾ ਹੋ ਜਾਂਦਾ ਵਾ।
ਹਾਂ, ਸਹੀ ਗੱਲ ਆ, ਤੁਸੀਂ ਦੇਹਾ ਸੰਦੇਹਾ ਨਵੇੜਿਆ ਕਰਨਾ, ਧੁੱਪ ਦੇਖ ਲੈ ਕਿੰਨੀ ਚੜ ਗਈ।
ਧੁੱਪ ਤਾਂ ਚੜ ਗਈ, ਕੀ ਕਰਾਂ, ਕੰਮ ਹੀ ਨਹੀਂ ਮੁੱਕਦੇ ਘਰ ਦੇ ਤਾਂ।
ਹਾਂ, ਇਹ ਤਾਂ ਹੈਗਾ ਏ। ਤੇ ਚਾਚਾ ਗਿਆ ਕੰਮ ਤੇ?
ਹਾਂ, ਗਿਆ ਗਾ ਉਹ ਤਾਂ।
ਹਾਂ, ਐਂ ਕਰਿਆ ਕਰ, ਸੰਦੇਹਾ ਜਦੋਂ ਚਾਚੇ ਦੀ ਰੋਟੀ ਬਣਾਉਣੀ ਹੁੰਨੀ ਆ, ਨਾਲ ਹੀ ਆਪਦੀਆਂ ਚਾਰ ਲਾ ਲਿਆ ਕਰ।
ਉਹ ਤਾਂ ਲਾ ਲਈਆਂ ਸੀ ਮੈਨੇ। ਮੇਰੇ ਜੋਤੀ ਆਈ ਹੋਈ ਹੈਗੀ?
ਹਾਂ, ਜੋਤੀ ਆਈ ਹੋਈ ਆ।
ਅੱਛਾ, ਤੁਹਾਡੇ ਵਾਲੀ ਉਹ ਪਿਛੜੀ ਫਿਰਦੀ ਸੀਗੀ ਕਿਵੇਂ ਮੈਸ ਵਾਂਗੂ।
ਜੋਤੀ ਕਰਕੇ ਹੀ ਮੱਚ ਗਈ ਹੋਣੀ।
ਹਾਂ, ਮੈਂ ਦੇਖ ਲਿਆ ਸੀ, ਮੈਂ ਕਿਹਾ ਤਾਂ ਹੀ ਤੜਫੀ ਫਿਰਦੀ ਹੈਗੀ।
ਹਾਂ, ਬਾਹਲਾ ਤੜਫਦੀ ਆ ਉਹਨੂੰ ਦੇਖ ਕੇ ਤਾਂ ਵਿਚਾਰੀ ਨੂੰ।
ਚੱਲ ਹੁਣ ਉਹਦਾ ਵੀ ਕੀ ਕਸੂਰ, ਹੁਣ ਤਾਂ ਆਉਣੀ ਹੈ ਵਿਚਾਰੀ ਨੇ।
ਹਾਂ, ਹੁਣ ਤਾਂ ਵਿਚਾਰੀ ਨੇ 2 ਦਿਨ ਲਾਉਣੇ, ਨਿਆਣੀ ਨੇ ਪਤਾ ਨਹੀਂ ਨਹੀਂ ਲਾਉਣੇ ਹੈਗੇ, ਹਨਾ?
ਸਹੀ ਗੱਲ ਹੈ, ਇਹ ਤਾਂ ਬਣਾ ਕੇ ਨਹੀਂ ਰੱਖਦੀ ਕਿਸੇ ਨਾਲ ਵੀ।
ਸਹੀ ਗੱਲ ਹੈ, ਨੀ ਕਿਸੇ ਨਾਲ ਬਣਾਉਂਦੀ ਹੈਗੀ, ਪਤਾ ਨਹੀਂ ਕੀ ਚਾਹੁੰਦੀ
ਪਤਾ ਨਹੀਂ ਕਿਆ ਯਾਰ, ਲਵਾ ਲੋਤਰੀਆਂ ਵਾਂਗੂ ਸਾਰਾ ਦਿਨ ਫਿਰੀ ਜਾਂਦੀ ਹੈਗੀ, ਕਿਤੇ ਇੱਧਰ ਵੜ ਗਈ, ਉੱਧਰ ਨਿਕਲ ਗਈ।
ਆਈ ਸੀ ਇੱਧਰ?
ਔਰ ਆਈ ਸੀਗੀ ਸਵੇਰੇ।
ਅੱਛਾ।
ਹੂੰ।
ਤੇ ਚਾਚੀ, ਡੱਕਿਆਂ ਨੂੰ ਜਾਏਂਗੀ ਤੂੰ?
ਹਾਂ, ਜਾਊਂਗੀ ਮੈਂ।
ਕਦੋਂ ਕੁ ਜਾਏਂਗੀ ਫਿਰ?
ਮੈਂ ਠਹਿਰ ਕੇ ਹੀ ਚੱਲੂੰਗੀ, ਤੂੰ ਵੀ ਚੱਲ ਪਈ ਨਾਲ।
ਐਂ ਕਰੀ, ਤੂੰ ਕੰਮ ਧੰਦਾ ਨਿਬੇੜ ਲਾ, ਜੇ ਕਿਸੇ ਘਰ ਦਾ ਰਹਿੰਦਾ ਉਹ ਵੀ ਕਰਿਆ, ਮੈਨੂੰ ਫਿਰ ਬਾਜ ਮਾਰ ਲਈ ਚੰਗਾ।
ਠੀਕ।
ਮੈਂ ਪਾਣੀ ਲੈ ਜਾ ਇੰਨੇ।
ਲੈ ਜਾ, ਭਰ ਲਾ ਬਾਲਟੀ ਤੇ ਨਾ ਮੈਂ ਕੰਮ ਨਿਬੇੜ ਲਾ ਫਟਾਫਟ, ਠੀਕ ਹੈ?
ਚੰਗਾ ਚੰਗਾ।
ਲੈ ਸੱਚੀ ਗੱਲ ਆ ਮਾਂ ਦੀ, ਆ ਚਾਚੀ ਤਾਂ ਚੁਗਲੀਆਂ ਕਰਦੀ ਆ ਆਂਢ ਗੁਆਂਢ ਚ, ਕਿਵੇਂ ਲੱਗੀ ਪਈ ਆ ਚੁਗਲੀਆਂ ਕਰਨ। ਹੁਣੀ ਮਾਂ ਨੂੰ ਦੱਸਦੀ ਆ ਜਾ ਕੇ।
ਨਾ ਕੁੜੀ ਨੇ ਸੱਤਿਆਨਾਸ ਮਾਰਤੀ ਮਸ਼ੀਨ ਦੀ। ਕਿਹਾ ਮਹਾ ਇਹਨੂੰ ਅੰਦਰ ਅੰਦਰ ਕਰ ਲਿਆ ਕਰ, ਧੱਕ ਦਿਆ ਕਰ ਚੱਕ ਕੇ।
ਮਾਂ ਕੀ ਕਰਦੀ ਆ?
ਹੈਂ?
ਮਾਂ ਮਾਂ ਮੇਰੀ ਗੱਲ ਸੁਣਨ ਵਾਲੇ ਆ, ਚਾਚੀ ਨਾ ਮਾਸੀ ਕੇ ਘਰੇ ਗਈ ਸੀਗੀ।
ਕੁਛ ਨਹੀਂ, ਆ ਮਸ਼ੀਨ ਦੇਖ ਲੈ ਮਾਂ ਕਿਵੇਂ ਕੀਤੀ ਪਈ ਹੈ। ਕੀ ਹੋ ਗਿਆ? ਕਿਹਦੇ, ਸਰਬੋ ਕੇ?
ਹਾਂ, ਚੁਗਲੀਆਂ ਕਰੀ ਜਾਂਦੀ ਸੀ ਮਾਂ, ਮੈਂ ਆਪਦੇ ਕੰਨੀ ਸੁਣੀਆਂ।
ਕੀ ਕਹਿੰਦੀ ਸੀਗੀ?
ਕਹਿੰਦੀ ਨਾ ਅਖੇ ਆ ਸਾਡੀ ਵੱਡੀ ਤਾਂ ਨਾ ਜੋਤੀ ਨੂੰ ਦੇਖ ਕੇ ਕਹਿੰਦੀ ਮੱਚ ਗਈ। ਲੈ ਮਾਂ, ਭਲਾ ਤੈਨੂੰ ਕੀ ਲੋੜ ਆ ਮੱਚਣ ਦੀ?
ਨਾ ਮੈਨੂੰ ਕੀ ਜ਼ਰੂਰਤ ਪੈਗੀ ਮੱਚਣ ਦੀ?
ਉਹੀ ਤਾਂ ਗੱਲ ਆ।
ਮੱਚਣ ਨੂੰ ਮੈਂ ਕਿਹੜਾ ਲੱਕੜਾਂਗੀ?
ਸਹੀ ਗੱਲ ਆ, ਬਾਲੀਆਂ ਵਧਵੀਆਂ ਘਟਵੀਆਂ ਕਰਦੀ ਆ ਆਪਣੀਆਂ ਜਾ ਕੇ ਆਂਢ ਗੁਆਂਢ ਚ ਇਹ।
ਕੋਈ ਨਹੀਂ, ਇਹਦੇ ਬਾਬਰੀਆਂ ਮੈਂ ਪੱਟਦੀਆਂ ਇਹਦੀਆਂ।
ਚੱਲ ਮਾਂ, ਤੂੰ ਮੇਰਾ ਨਾਂ ਨਾ ਲਈ ਵੀ ਮੈਂ ਦੱਸਿਆਗਾ, ਠੀਕ ਆ? ਤੇ ਮਾੜੀ ਖਬਰ ਸ਼ਬਰ ਲੈ ਇਹਦੀ, ਐ ਭਲਾ ਚੁਗਲੀਆਂ ਕਰਦੀ ਕੋਈ ਚੰਗੀ ਗੱਲ ਆ ਮਾਂ? ਨਾਲੇ ਤੂੰ ਤਾਂ ਕਦੇ ਨੀ ਕਿਸੇ ਦੀ ਵਧਵੀਂ ਘਟਵੀਂ ਕਰੀ।
ਨਹੀਂ ਮੈਨੂੰ ਤਾਂ ਉਹੀ ਕਹਿ ਦਿੰਦੀਆਂ ਨੇਗੀਆਂ ਅਖੇ ਉਧਰਲੀ ਉਧਰ ਲਾਉਂਦੀ ਆ ਪਾਲ, ਉਧਰਲੀ ਉਧਰ ਲਾਉਂਦੀ ਆ। ਨਾਲੇ ਮੈਨੂੰ ਕੀ ਲੋੜ ਆ ਲਾਉਣ ਦੀ? ਆ ਸਰਬੋ ਦੀ ਵੀ ਰੇਲ ਮੈਂ ਬਣਾਉਂਗੀ, ਕੋਈ ਨਹੀਂ, ਇਹਨੇ ਵੀ ਕਰਦੀਆਂ ਧਰਨ ਟਿਕਾਣੇ।
ਆ ਜੇ ਮਾਂ ਤੈਨੂੰ ਤਾਂ ਉਹੀ ਕਹਿ ਦਿੰਦੇ ਆ ਬੋਲ ਵਿਗਾੜਨ, ਤੂੰ ਬੋਲ ਲੈਣੀ ਆ। ਆ ਮੀਸਣੀ ਜੀ ਕੁਛ ਬੋਲਦੀ ਨਹੀਂ ਸੀ, ਪਰ ਖੋਟੀ ਵਾਲੀ ਆ ਇਹ, ਦੇਖਣ ਨੂੰ ਭੋਲੀ ਲੱਗਦੀ ਆ।
ਨਹੀਂ ਦੇਖਣ ਵਾਲੇ ਕਹਿੰਦੇ ਬੋਲਾਂ ਨੇ ਬੋਲ ਵਿਗਾੜੇ, ਮਿੰਨਿਆਂ ਨੇ ਪਿੰਡ ਜਾੜੇ।
ਪਿੰਡ ਜਾੜੀ, ਉਹੀ ਤਾਂ ਗੱਲ ਆ ਮਾਂ।
ਹੈਂ? ਕੋਈ ਨਹੀਂ, ਮੈਂ ਕਰਦੀ ਆ ਗੱਲ ਇਹਦੇ ਨਾਲ।
ਚੱਲ ਚੰਗਾ ਮਾਂ। ਭੂਆ ਕਿੱਧਰ ਗਈ?
ਉਹ ਤਾਂ ਕਲੋਨੀਆਂ 'ਚ ਗਈ ਹੋਈ ਸੀ।
ਉਦੋਂ ਦੀ ਮੁੜੀ ਨਹੀਂ ਹਜੇ?
ਨਾ ਉਹ ਨਹੀਂ ਮੁੜਦੀ, ਉਹ ਤਾਂ ਕੱਲ ਕੁੱਲ ਨੂੰ ਮੁੜੂਗੀ।
ਉਹਨੇ ਵੀ ਮਾਂ ਸ਼ਰਮ ਲਾ ਲਈ।
ਹੂੰ, ਚੱਲ ਠੀਕ ਆ, ਚੰਗਾ।
ਚੱਲ ਚੰਗਾ ਮਾਂ। ਮਾਂ ਪੱਟੂ ਦੀ ਗੁੱਤਨੀ ਮਿਸਕ ਮੂਣੀ ਜੀ ਕਿਵੇਂ ਲੱਗੀ ਪਈ ਸੀ ਚੁਗਲੀਆਂ ਕਰਨ। ਕੱਲ ਨਾਲੇ ਮੈਨੂੰ ਦੁੱਧ ਨਹੀਂ ਦਿੱਤਾ, ਉਹੀ ਗੁੱਸਾ ਸੀਗਾ ਮੈਨੂੰ ਵੀ ਤੂੰ ਥੋੜਾ ਜਿਹਾ ਗਲਾਸ ਚ ਪਾ ਦੇ। ਆ ਮੇਰੀ ਮਾਂ ਨੇ ਵਿਚਾਰੀ ਨੇ ਜੇ ਮੈਨੂੰ ਭੇਜ ਹੀ ਦਿੱਤਾ, ਫਿਰ ਇਹਦਾ ਮਤਲਬ ਇਹ ਥੋੜੀ ਆ ਵੀ ਜਵਾਬ ਹੀ ਦੇ ਦੋ ਚੀਜ਼ ਤੋਂ। ਮੇਰੀ ਮਾਂ ਨੇ ਤਾਂ ਕਦੇ ਨਹੀਂ ਜਵਾਬ ਦਿੱਤਾ। ਐਂ ਬਦਲਾ ਲਊ ਮਾਂ ਨੂੰ, ਘੱਟ ਗੱਲਾਂ ਦੱਸਾਂਗਾ, ਵਧਾ ਕੇ ਦੱਸਿਆ ਕਰੂੰ। ਇਹਦੀ ਗੁੱਤਨੀ ਮੈਂ ਪਟਾਂ।
ਆ ਗਿਆ ਜੱਗੀ?
ਹਾਂ ਪਾਲੋ, ਆ ਗਿਆ।
ਆ ਬੇ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਕੀ ਹੋ ਗਿਆ?
ਆ ਮਾੜਾ ਮੋਟਾ ਰੀਤ ਨੂੰ ਸਮਝਾ ਲਿਆ ਕਰ, ਇੰਨਾ ਸਰਬਕ ਘਰੇ ਬਹਿ ਬਹਿ ਕੇ ਚੁਗਲੀਆਂ ਕਰਦੀ, ਇਹਨੂੰ ਇਹੀ ਕੰਮ ਆ, ਹੋਰ ਕੋਈ ਕੰਮ ਨਹੀਂ ਹੈਗਾ ਇਹਨੂੰ।
ਉਹ ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ। ਕੀ ਗੱਲ ਕੀ ਹੋ ਗਈ?
ਗੱਲ ਕੀ ਹੋਣੀ ਹੈਗੀ, ਆ ਕੁੜੀ ਦੁੱਧ ਲੈਣ ਭੇਜਤੀ ਨਾ ਤਾਂ ਕੁੜੀ ਨੂੰ ਦੁੱਧ ਨਹੀਂ ਦਿੱਤਾ, ਨਾ ਨੌਤੀ ਦਾ ਕੁਛ ਬੋਲੀ ਆ ਕੁੜੀ ਨੂੰ ਉਹ।
ਤੂੰ ਕਹਿ ਦਿਆ ਕਰ, ਆਖਰਕਾਰ ਤੂੰ ਵੀ ਵੱਡੀ ਹੈਗੀ।
ਕੀ ਵੱਡੀ ਹੈਗੀ, ਆਲੀ ਕਹਿੰਦੀ ਜਠਾਣੀ ਸ਼ਰੀਕੇ ਕਰਦੀ ਹੈਗੀ।
ਉਹ ਫਿਰ ਕੀ ਹੁੰਦਾ, ਵੱਡੇ ਬੰਦੇ ਦਾ ਹੱਕ ਹੀ ਹੁੰਦਾ ਕਹਿਣ ਦਾ, ਕਹਿ ਦਿਆ ਕਰ।
ਕੀ ਕਹਾਂ ਮੈਂ ਉਹਨੂੰ, ਕੀ ਨਾ ਕਹਾਂ? ਆ ਜਾ ਜਾ ਕੇ ਗਵਾਂਢੀਆਂ ਦੇ ਘਰੇ ਬਹਿ ਬਹਿ ਕੇ ਚੁਗਲੀਆਂ ਕਰਦੀ ਸੋਹਣੀ ਲੱਗਦੀ ਆ ਉਹ?
ਕੀ ਕਹਿੰਦੀ ਕੀ ਹੁਣ ਦੱਸ ਫਿਰ।
ਝੋਲੀ ਪਾ ਕੇ ਲਿਆਂਦੀ ਦਾ ਵੀ ਕੋਈ ਫਰਜ਼ ਨਹੀਂ ਮੇਰਾ।
ਹੁਣ ਤੂੰ ਕੀ ਕਹਿਣਾ, ਕੁੱਟਦਾ ਗਿੱਚੀ ਉਹਦੀ?
ਕੁੱਟ ਦੇ ਗਿੱਚੀ ਆ ਮੇਰੇ ਕਹੇ ਤਾਂ ਫੇਰ ਕਹਿਣਗੇ ਉਹਨੇ ਕਟਾਤੀ ਖਾਨੀ।
ਤੂੰ ਕਿਉਂ ਹੁਣ ਤੂੰ ਘਰ ਦਾ ਭਲੇ ਹੀ ਸੋਚਦੀ ਆ ਤੂੰ ਵੀ ਹੁਣ।
ਮੈਂ ਮੈਨੂੰ ਕੀ ਲੈਣਾ, ਡੱਕੇ ਗੋਹੇ ਨੂੰ ਮੈਂ ਕਹਿ ਦਿੰਦੀ ਮੇਰੇ ਨਾਲ ਵਗ ਚੱਲ, ਨਾ ਉਹਨਾਂ ਨਾਲ ਤੁਰਦੀ ਹੈਗੀ। ਭਲਾ ਉਹਨਾਂ ਨਾਲ ਤੁਰਦੀ ਸੋਹਣੀ ਲੱਗਦੀ ਆ ਉਹ?
ਕੋਈ ਗੱਲ ਨਹੀਂ, ਮੈਂ ਕੁੱਟਦਾ ਅੱਜ ਉਹਦੀ ਗਿੱਚੀ।
ਹੂੰ।
ਬਾਹਲੀ ਮੱਛਰ ਗਈ।
ਬਾਹਲੀ ਜ਼ਿਆਦਾ ਉਹ ਹੋਈ ਪਈ ਹੈਗੀ, ਪਤਾ ਲੱਗੂ ਉਹਨੂੰ ਮਾੜਾ ਮੋਟਾ।
ਉਹ ਤੂੰ ਕਹਿ ਦਿਆ ਕਰ, ਕੋਈ ਗੱਲ ਨਹੀਂ, ਮੈਂ ਜਦੋਂ ਮੈਂ ਤੈਨੂੰ ਕਹੀ ਨਾ, ਤੂੰ ਕਹਿ ਦਿਆ ਕਰ, ਤੂੰ ਕਾਹਤੋਂ ਉਹ ਕਰਦੀ ਹੈਗੀ?
ਵੀ ਮੈਂ ਕਹਿ ਦਿੰਦੀ ਆ ਵੀ ਅਗਲਾ ਕੀ ਕਹੂਗਾ ਮੈਨੂੰ।
ਜਦੋਂ ਤੂੰ ਹੁਣ ਝੋਲੀ ਪਾ ਕੇ ਲੈ ਗਈ, ਤੇਰੀ ਫਰਜ਼ ਨੇ ਹੁਣ ਸਾਰੇ ਇਹ।
ਜੇ ਮੈਂ ਕਹਿ ਦਿੰਦੀ ਆ ਵੀ ਉਹਨਾਂ ਨੂੰ ਮਾਸੀ ਕਹਿ ਨੂੰ ਨਹੀਂ ਬੁਲਾਉਣਾ ਕਲੋਨੀਆਂ 'ਚ, ਉਹਨਾਂ ਦੇ ਜਾਣ ਜਾਣ ਕੇ ਹੁੱਜਬੁੱਤੀਆਂ ਕਰਨ ਜਾਂਦੀ ਹੈਗੀ।
ਚੱਲ ਕੋਈ ਨਾ ਪਾਲੋ, ਦੇਖਦਾ ਮੈਂ ਜਾ ਕੇ।
ਹੁਣ ਆਊ ਸਵਾਦ ਜਦੋਂ ਭੰਨੀਆਂ ਜਾਣਗੀਆਂ ਬੱਖੀਆਂ।